Punjab ਸਾਨੂੰ ਬਹੁਤ ਪਾਣੀ ਦੇ ਰਿਹਾ, ਸਾਡੀ ਨਹਿਰਾਂ ਤੱਕ ਵੀ ਪਾਣੀ ਆਉਂਦਾ ਹੈ, ਪੀਣ ਵਾਲਾ ਵੀ ਬਈ ਅਸੀਂ ਤਾਂ ਪਿਆਸੇ ਮਰੇ ਨਹੀਂ ਹੈਗੇ ਹੁਣ ਤੱਕ ਵੀ, ਜਿਹੜਾ ਇਹ ਵੀ ਪੀਣ ਵੀ ਜੋਗਾ ਵੀ ਪਾਣੀ ਨਹੀਂ ਹੈਗਾ ਕਹਿੰਦੇ ਹੈ ਨਾ।
ਹੂੰ
ਜਾਂ ਤਾਂ ਇਹ ਹੋਵੇ ਵੀ ਪੰਜਾਬ ਸਾਨੂੰ ਦੇ ਹੀ ਨਹੀਂ ਰਿਹਾ ਭਾਈ ਜਮਾ ਵੀ ਹੈ ਨਾ, ਅਸੀਂ ਕਿਉਂ ਕਹੀਏ ਭਾਈ ਸਾਡੇ ਵਾਲੇ ਪਾਸੇ ਤੁਸੀਂ ਪੂਰਾ ਪਾਣੀ ਹੈ ਨਾ। ਹਾਂ, ਹਰਿਆਣਾ ਦੇਵੇ ਭਾਈ ਹੈ ਨਾ ਪੰਜਾਬ ਨੂੰ ਹੈ ਨਾ, ਜਿੰਨੇ ਕੁ ਬਣਦੇ ਅਗਲੇ ਦੇ ਪੈਸੇ ਦਿਓ ਹੈ ਨਾ, ਵੀ ਕੀਮਤ ਤਾਂ ਹਰੇਕ ਚੀਜ਼ ਦੀ ਹੁੰਦੀ ਹੈ ਭਾਈ ਹੈ ਨਾ। ਪਾੜ ਨਾ ਛੱਡ ਦਿਓ, ਅਸੀਂ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਹਾਂ ਭਾਈ, ਦੇ ਤਾਂ ਰਹੇ ਹਾਂ, ਥੋੜਾ ਦੇ ਰਹੇ ਹਾਂ, ਠੀਕ ਹੈ।
ਹੂੰ ਹੂੰ
ਸਾਰਾ ਤਾਂ ਪੰਜਾਬ 'ਚ ਨਹਿਰਾਂ ਜਿੰਨੀਆਂ ਆ ਰਹੀਆਂ ਨੇ, ਹੋਰ ਕਿੱਧਰੋਂ ਆ ਰਹੀਆਂ ਨੇ ਦੱਸੋ ਕਿੱਧਰ ਪਾਣੀ ਹੈ ਨਾ।
ਹੂੰ
ਸਿਰਫ ਇੱਕ ਸਿਆਸੀ ਰੋਟੀਆਂ ਨੇ ਹੈ ਨਾ, ਉਹ ਸੇਕੀ ਜਾਓ ਵੀ ਇਹਨਾਂ ਦੇ ਆਪਸ ਲੋਕਾਂ ਦੇ ਮਤਭੇਦ ਪਾਈ ਜਾਓ, ਆਪਾਂ ਤਾਂ ਭਾਈ ਕੋਈ ਨਹੀਂ ਪਾਉਂਦੇ, ਬਥੇਰਾ ਪਾਣੀ ਆ ਰਿਹਾ ਸਾਡੇ ਕੋਲ ਤਾਂ। ਇਹ ਵੀ ਬਾਬੇ ਨਾਨਕ ਦੀ ਉਹ ਖੇਤੀ ਆ, ਇੱਥੇ ਵੀ ਜੈ ਗੁਰਦੁਆਰੇ ਹੈ ਨਾ, ਗੁਰੂ ਤੇਗ ਬਹਾਦਰ ਜੀ ਚੱਲੇ ਨੇ ਜਦੋਂ ਸ਼ਹੀਦੀ ਦੇਣ ਦਿੱਲੀ ਵਾਲੇ ਪਾਸੇ ਨੂੰ, ਤੇ ਤੁਸੀਂ ਆਓਗੇ ਨਾ ਸਾਰਾ ਇੱਧਰਲੇ ਪਾਸੇ ਨੂੰ ਸਾਰਾ ਉਹਨਾਂ ਦੀਆਂ ਪੈੜਾਂ ਹੀ ਨੇ ਇੱਥੇ ਨੂੰ ਹੈ ਨਾ। ਤੇ ਇਹਨਾਂ ਦੀ ਰਾਜਨੀਤੀ ਪਾਣੀ ਵਾਲੇ ਮੁੱਦੇ ਚੱਲਦੀ ਹੈ, ਇਹਨਾਂ ਨੂੰ ਪਤਾ ਵੀ ਹਰਿਆਣੇ ਦੇ ਮੈਂਟੈਲਿਟੀ ਨੂੰ, ਲੋਕਾਂ ਦੀ ਮੈਂਟੈਲਿਟੀ ਨੂੰ ਤੇ ਪੰਜਾਬ ਦੀ ਮੈਂਟੈਲਿਟੀ ਨਾਲ ਇਹਨਾਂ ਦੇ ਮਤਭੇਦ ਕਿਵੇਂ ਪਾਉਣੇ ਨੇ। ਇਹਨਾਂ ਕੋਲ ਹੋਰ ਦੱਸੋ ਚਾਹੋ ਕਿਹੜਾ ਮੈਟਰ ਆ, ਹੋਰ ਹੈ ਹੀ ਨਹੀਂ ਕੋਈ ਮੈਟਰ ਹੋਰ ਇਹਨਾਂ ਕੋਲ ਹੈ ਨਾ, ਆ ਪਾਣੀ ਵਾਲਾ ਮੈਟਰ ਹੈ ਇਹਨਾਂ ਕੋਲ ਹੈ ਨਾ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਦਾ ਉੱਠਿਆ ਜਿਸ ਦੇ ਕਰਕੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸਦਨ ਵੀ ਸੱਦਣਾ ਪਿਆ। ਹਰਿਆਣਾ ਨੂੰ ਪਾਣੀ ਦੇਣ ਦਾ ਮਾਮਲਾ ਜਿਹੜਾ ਕੇਂਦਰ ਤੱਕ ਪਹੁੰਚਿਆ ਔਰ BBMB ਦੇ ਬੋਰਡ ਦੇ ਵਿੱਚ ਜਿਸ ਹਿਸਾਬ ਦੇ ਫੈਸਲੇ ਹੋਏ ਔਰ ਉਸ ਤੋਂ ਬਾਅਦ CM ਮਾਨ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਔਰ ਫਿਰ ਪੰਜਾਬ ਔਰ ਹਰਿਆਣਾ ਦੇ ਮੁੱਖ ਮੰਤਰੀ ਔਰ ਮੰਤਰੀਆਂ ਦੇ ਵੱਲੋਂ ਲਗਾਤਾਰ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਹੈ। ਤਾਂ ਸਾਡੇ ਨਾਲ ਨੇ ਅੱਜ Navdeep, ਜਿਸ ਨੂੰ ਤੁਸੀਂ ਵਾਟਰ ਕੈਨਨ ਵਾਲਾ ਦੇ ਨਾਮ ਨਾਲ ਵੀ ਜਾਣਦੇ ਹੋ, ਉਹ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਾਣੀਆਂ ਦੇ ਮੁੱਦੇ ਤੇ। Navdeep, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਬਾਈ ਤੁਹਾਡਾ pro Punjab TV ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਸੁਣ ਰਹੇ ਹੋਵੋਗੇ ਪੂਰਾ ਮਾਮਲਾ, ਪੂਰਾ ਮਸਲਾ ਜਿਹੜਾ ਉੱਠਿਆ ਹੈਗਾ ਪਾਣੀਆਂ ਨੂੰ ਲੈ ਕੇ, ਹਰਿਆਣੇ ਨੂੰ ਖਾਸ ਤੌਰ ਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੋਇਆ ਪਾਣੀ ਛੱਡਣ ਨੂੰ ਲੈ ਕੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂ ਦੇਖ ਰਹੇ ਹਾਂ, ਦੇਖਿਆ ਤਾਂ ਘੱਟੇ ਜਿਹਾ ਥੋੜ੍ਹਾ ਜਿਹਾ ਬੀਜੀ ਜਿਹੇ ਹੋਏ ਪਏ ਸੀ ਬਾਬਾ ਜੀ ਖੇਤਾਂ 'ਚ, ਝੋਨੇ ਝੋਨੇ ਦੀ ਤਿਆਰੀ ਜੀ ਕਰੀ ਜਾਂਦੇ ਹਾਂ, ਪਰ ਫਿਰ ਵੀ ਦੇਖਿਆ ਸਾਰਾ ਮੁੱਦਾ ਜਿੰਨਾ ਕੁ ਉੱਠਦਾ ਜਿਹੜਾ ਸੋਸ਼ਲ ਮੀਡੀਆ 'ਤੇ ਆਉਂਦਾ ਹੈ ਨਾ।
ਹੂੰ
ਦੇਖੋ ਹੈਗੀ ਤਾਂ ਬਾਬਾ ਜੀ ਸਿਆਸੀ ਖੇਡ, ਜਿਹੜਾ ਪਾਣੀਆਂ ਦਾ ਮਸਲਾ ਹੈ ਨਾ ਹੱਲ ਹੋ ਸਕਦਾ ਹੈ ਨਾ ਜਦੋਂ ਅਸੀਂ ਆਪਣੇ ਸਿਆਸੀ ਸਿਸਟਮ ਨੂੰ ਇੱਕ ਪਾਸੇ ਕਰਕੇ ਬੈਠ ਸਕਦੇ ਹਾਂ। ਹੁਣ ਇਹਨਾਂ ਨੇ ਸਰਬਦਲੀਆ ਮੀਟਿੰਗ ਸੱਦੀ ਹੈ ਨਾ, ਇੱਧਰ ਹਰਿਆਣੇ ਵਾਲਿਆਂ ਨੇ ਵੀ ਸੱਦ ਲਈ, ਉੱਧਰ ਪੰਜਾਬ ਵਾਲਿਆਂ ਨੇ ਵੀ ਸੱਦ ਲਈ।
ਹੂੰ
ਹਰਿਆਣੇ ਵਾਲੇ 'ਚ ਵੀ ਕਾਂਗਰਸ ਵਾਲੇ ਬੈਠੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਬੈਠੇ ਨੇ ਹੈ ਨਾ, ਗੁਪਤੇ ਹੁਣੀ, ਹੁੱਡਾ ਵੀ ਬੈਠਿਆ ਸੀਗਾ ਸਾਰੇ। ਉਹ ਕਹਿੰਦੇ ਅਸੀਂ ਪਾਣੀ ਲੈਣਾ ਕਹਿੰਦੇ ਹੈ ਨਾ, ਪਾਰਟੀ ਤਾਂ ਸੇਮ ਹੈ ਇਹਨਾਂ ਦੀ, ਅਤੇ ਦੂਜੇ ਪਾਸੇ ਵੀ ਸੇਮ ਨੇ, ਉੱਧਰ ਕਾਂਗਰਸ ਵਾਲੇ ਵੀ ਨੇ ਹੈ ਨਾ, ਉੱਧਰ ਆਮ ਆਦਮੀ ਪਾਰਟੀ ਵਾਲੇ ਵੀ ਨੇ, BJP ਵਾਲੇ ਵੀ ਨੇ ਹੈ ਨਾ।
ਹੂੰ
ਉਹ ਕਹਿੰਦੇ ਅਸੀਂ ਪਾਣੀ ਨਹੀਂ ਦਿੰਦੇ ਕਹਿੰਦੇ ਨੇ।
ਮਤਲਬ ਸਿਆਸੀ ਉਹ ਖੇਡ ਹੋ ਗਈ ਹੈ ਨਾ।
ਹੂੰ ਹੂੰ
ਜਦੋਂ ਤੁਸੀਂ ਸੱਚੀ ਭਲਾ ਚਾਹੁੰਦੇ ਹੋ, ਹੈ ਨਾ, ਕਿਉਂਕਿ ਪਾਣੀ ਦੇਖੋ ਹਰ ਇੱਕ ਵਾਸਤੇ ਜ਼ਰੂਰੀ ਹੈ, ਚਾਹੇ ਪੀਣ ਵਾਸਤੇ ਹੋ ਗਿਆ, ਹੈ ਨਾ, ਚਾਹੇ ਖੇਤੀ ਵਾਸਤੇ ਹੋ ਗਿਆ, ਹੈ ਨਾ, ਤੇ ਹੈਗਾ ਤਾਂ ਜ਼ਰੂਰੀ ਹੈ, ਹੈ ਨਾ। ਤੇ ਤਾਂ ਗੁਰੂਆਂ ਨੇ ਬਹੁਤ ਵੱਡਾ ਦਰਜਾ ਪਾਣੀ ਨੂੰ, ਹੈ ਨਾ, ਧਰਤੀ ਨੂੰ ਬਹੁਤ ਵੱਡਾ, ਹਵਾ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੋਇਆ ਵੀ ਇਹ ਸਾਰਿਆਂ ਕੋਲ ਹੋਣਾ ਚਾਹੀਦਾ, ਹੈ ਨਾ।
ਹੂੰ
ਪਰ ਇਹ ਮਸਲੇ ਸਿਆਸੀ ਉਹਦੇ ਨਾਲ ਨਹੀਂ ਹੱਲ ਹੋਣੇ। ਜੇ ਤੁਸੀਂ ਸੋਚੋ ਵੀ ਮੈਂ ਇੱਧਰ ਵੀ ਇਸ ਮਸਲੇ ਨੂੰ ਲੈ ਕੇ ਸਿਆਸੀ ਹੱਲ, ਸਿਆਸੀ ਲਾਹਾ ਖੱਟ ਲਾਂ, ਹੈ ਨਾ, ਹਰਿਆਣੇ ਵਾਲੇ ਸੋਚਣ, ਹੈ ਨਾ, ਔਰ ਪੰਜਾਬ ਵਾਲੇ ਸੋਚਣ, ਜਿਹੜੇ ਰਾਜਨੇਤਾ ਨੇ ਵੀ ਅਸੀਂ ਪੰਜਾਬ 'ਚ ਲਾਹਾ ਖੱਟ ਲਈ, ਹੈ ਨਾ, ਵੋਟਾਂ ਵਾਲਾ ਸਿਸਟਮ ਕਰਕੇ, ਐਵੇਂ ਮਸਲੇ ਨਹੀਂ ਹੱਲ ਹੋਣੇ।
ਹੂੰ ਹੂੰ
ਇਹ ਮਸਲੇ ਇਹਨਾਂ ਚੀਜ਼ਾਂ ਤੋਂ ਬਹੁਤ ਉੱਠ ਕੇ, ਸਿਆਸੀ ਚੀਜ਼ਾਂ ਤੋਂ ਉੱਠ ਕੇ ਫੇਰ ਹੱਲ ਹੋਣੇ ਨੇ।
ਅੱਛਾ।
ਹੈਗੇ ਸਿਆਸੀ ਮੁੱਦੇ ਨੇ ਸਾਰੇ ਦੇ ਸਾਰੇ, ਕਿਉਂਕਿ ਜਿੰਨਾ ਕੁ ਪਾਣੀ ਹਰਿਆਣੇ ਨੇ ਵਰਤਣਾ ਹੁੰਦਾ ਆ।
ਹੂੰ ਮੈਂ ਉਹੀ ਪੁੱਛਦਾ ਸੀ, ਹਰਿਆਣਾ ਕੋਲ ਸਫੀਸ਼ੀਐਂਟ ਪਾਣੀ ਹੈਗਾ?
ਦੇਖੋ ਗੱਲ ਸਫੀਸ਼ੈਂਟ ਦੀ ਕੀ ਆ, ਜਦੋਂ ਵੰਡ ਵੰਡੋ ਹੋਈ ਆ, ਹੈ ਨਾ, ਉਦੋਂ ਇਹ ਨਹਿਰਾਂ ਮਤਲਬ ਬਣਾਈਆਂ ਗਈਆਂ ਸੀਗੀਆਂ, ਹੈ ਨਾ, ਵੀ ਜਦੋਂ ਵੀ ਪਾਕਿਸਤਾਨ ਅੱਡ ਹੋਇਆ, ਹੈ ਨਾ, ਦੇਸ਼ ਅੱਡ ਬਣੇ ਨੇ, ਹੈ ਨਾ, ਉਦੋਂ ਵੱਧ ਤੋਂ ਵੱਧ ਨਹਿਰਾਂ ਬਣਾਈਆਂ ਗਈਆਂ ਸੀਗੀਆਂ, ਹੈ ਨਾ, ਵੀ ਅਸੀਂ ਵੀ ਵੱਧ ਤੋਂ ਵੱਧ ਪਾਣੀ ਲੈ ਲਈਏ, ਹੈ ਨਾ, ਜਿੰਨਾ ਕੁ ਆਪਾਂ ਲੈ ਸਕਦੇ ਹਾਂ, ਹੈ ਨਾ।
ਹੂੰ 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 ਹੂੰ
ਉੱਧਰ ਉਹਨਾਂ ਨੇ ਵੀ ਕੋਸ਼ਿਸ਼ ਕਰੀ ਹੈ ਨਾ।
ਹੂੰ
ਪਰ ਅੱਜ ਵੀ ਮਤਲਬ ਜਿਸ ਹਿਸਾਬ ਦਾ ਵਰਕ ਹੋਣਾ ਚਾਹੀਦਾ ਸੀ, ਹੈ ਨਾ, ਹੁਣ ਜਿਵੇਂ ਉਹ ਜੰਗ ਦੇ ਇੱਕ ਮਾਹੌਲ ਜਿਹਾ ਬਣਿਆ ਹੋਇਆ ਹੈ ਨਾ, ਵੀ ਪੁਲਵਾਮਾ ਵਾਲਾ ਅਟੈਕ ਹੋਇਆ, ਹੈ ਨਾ, ਇਹਨਾਂ ਨੇ ਪਾਣੀ ਬੰਦ ਕਰਤਾ ਪਾਕਿਸਤਾਨ ਦਾ ਭਾਰਤ ਸਰਕਾਰ ਨੇ, ਹੈ ਨਾ।
ਪਹਿਲਗਾਮ ਵਾਲਾ। ਹੂੰ
ਹਾਂ, ਪਹਿਲਗਾਮ ਵਾਲਾ ਹੋਇਆ ਜਿਹੜਾ, ਹੈ ਨਾ, ਤੇ ਕਹਿੰਦੇ ਅਸੀਂ ਪਾਣੀ ਰੋਕ ਲਾਂਗੇ ਉਹਨਾਂ ਦਾ, ਹੈ ਨਾ, ਵੀ ਤੁਹਾਡੇ ਕੋਲ ਕੀ ਪ੍ਰਬੰਧ ਨੇ ਪਾਣੀ ਰੋਕਣ ਦੇ, ਕਿਵੇਂ ਰੋਕ ਲਾਂਗੇ ਤੁਸੀਂ ਪਾਣੀ, ਹੈ ਨਾ, ਜਦੋਂ ਕੁਦਰਤ ਨੇ ਵਰਸਣਾ ਉੱਤੋਂ, ਹੈ ਨਾ, ਉਦੋਂ ਕਹਿੰਦੇ ਰੋਕ ਲਿਆ। ਕਿਹੜਾ ਤੁਸੀਂ ਅੱਜ ਤੱਕ ਕੰਮ ਕਰਿਆ, ਹੈ ਨਾ, ਆਪਣੇ ਡੈਮਾਂ ਦੇ ਉੱਤੇ ਕਰਿਆ ਹੋਵੇ, ਕੋਈ ਬਾਂਧ ਬਣਾਇਆ ਹੋਵੇ ਉੱਥੇ, ਹੈ ਨਾ, ਵੀ ਅਸੀਂ ਲੈ ਸਕਦੇ ਹਾਂ ਬਥੇਰਾ।
ਹੂੰ
ਜਿਵੇਂ ਹੁਣ ਸਿੰਧ ਨਦੀ ਵਾਲਾ ਪਾਣੀ ਹੈ ਜਿਹੜਾ, ਹੈ ਨਾ, ਉਹ ਪਾਕਿਸਤਾਨ ਦੇ ਵੀ ਕੰਮ ਨਹੀਂ ਆਉਂਦਾ, ਠੀਕ ਹੈ ਨਾ, ਕਿਉਂਕਿ ਉਹ ਡੁਬੋਂਦਾ ਹੀ ਆ ਉਹਨਾਂ ਨੂੰ, ਹੈ ਨਾ, ਜਦੋਂ ਚੜ੍ਹ ਕੇ ਆਉਂਦਾ, ਹੈ ਨਾ, ਉਹਨੂੰ ਉਹ ਐਗਰੀਗੇਸ਼ਨ irrigation ਵਾਸਤੇ ਨਹੀਂ ਵਰਤਦੇ ਉਹਨੂੰ, ਹੈ ਨਾ, ਕਿਉਂਕਿ ਮੇਰੇ ਖਿਆਲ ਨਾਲ ਇਹਦਾ ਚਨਾਬ ਤੇ ਜਿਹਲਮ ਦਾ ਹੀ ਵਰਤਿਆ ਜਾਂਦਾ ਉੱਧਰ ਵਾਲੇ ਪਾਸੇ, ਹੈ ਨਾ, ਸਾਡੇ ਬਿਆਸ ਤੇ ਸਤਲੁਜ ਦਾ ਜਿਹੜਾ ਵਰਤਿਆ ਜਾਂਦਾ ਇੱਧਰ ਨੂੰ, ਹੈ ਨਾ।
ਹੂੰ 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 ਹੂੰ
ਵੀ ਤੁਸੀਂ ਦੱਸੋ ਵੀ ਸਿੰਧ ਵਾਲੇ ਪਾਸੇ ਤੁਸੀਂ ਕਿਹੜਾ ਕੰਮ ਕਰਿਆ, ਹੈ ਨਾ, ਚਨਾਬ ਵਾਲੇ ਪਾਸੇ ਤੁਸੀਂ ਕਿਹੜਾ ਕੰਮ ਕਰਿਆ, ਜਿਹਲਮ ਵਾਲੇ ਪਾਸੇ ਤੁਸੀਂ ਕਿਹੜਾ ਕੰਮ ਕਰਿਆ ਉੱਤੇ, ਹੈ ਨਾ, ਵੀ ਬਾਂਧ ਬਣਾ ਕੇ ਜੇ ਤੁਸੀਂ ਉੱਤੋਂ ਹੀ ਆਪਣੇ ਵਾਸਤੇ ਪਾਣੀ ਲੈ ਕੇ ਆਓ ਇੱਧਰ ਨੂੰ, ਹੈ ਨਾ, ਹਰਿਆਣੇ ਪੰਜਾਬ ਵਾਸਤੇ, ਹੈ ਨਾ, ਪੰਜਾਬ ਕੋਲ ਜਦੋਂ ਸਫੀਸ਼ੈਂਟ ਹੋਊਗਾ, ਅਗਲਾ ਤਾਂ ਆਪ ਕਹੂਗਾ ਵੀ ਭਾਈ ਤੁਸੀਂ ਵੀ ਲੈ ਲਓ ਥੋੜ੍ਹਾ ਜਿਹਾ ਹਰਿਆਣੇ ਨੂੰ, ਹੈ ਨਾ। ਜਾਂ ਤਾਂ ਇਹ ਹੋਵੇ ਵੀ ਪੰਜਾਬ ਸਾਨੂੰ ਦੇ ਹੀ ਨਹੀਂ ਰਿਹਾ ਭਾਈ ਜਮਾ ਵੀ, ਹੈ ਨਾ, ਅਸੀਂ ਕਿਉਂ ਕਹੀਏ ਭਾਈ।
ਹੂੰ
ਹੁਣ ਮੇਰੇ ਖੇਤ ਨੇ ਤੇ ਤੁਸੀਂ ਵੀ ਆਏ ਹੋ, ਹੈ ਨਾ, ਤੁਸੀਂ ਸੂਆ ਦੇਖ ਕੇ ਆਏ ਹੋਣੇ ਆਉਂਦੇ ਹੋਏ, ਹੈ ਨਾ, ਭਰਿਆ ਪਿਆ ਨਾ, ਠੀਕ ਹੈ।
ਹੂੰ ਭਰਿਆ ਪਿਆ। ਹੂੰ
ਉਹ ਪਾਣੀ ਕਿੱਥੋਂ ਆ ਰਿਹਾ? ਉਹ ਇੱਥੇ ਆਪਣਾ ਜਿਹੜਾ ਇਹਨਾਂ ਨੇ ਨਰਵਾਣਾ ਜਿਹੜਾ ਹੈੱਡ ਬਣਾਇਆ ਹੋਇਆ ਇਹਨਾਂ ਨੇ, ਹੈ ਨਾ, ਉੱਧਰੋਂ ਤੋਂ ਆ ਰਿਹਾ ਇਹ ਸਾਰਾ ਸਾਰਾ, ਪੰਜਾਬ ਚੋਂ ਨਹੀਂ ਆ ਰਿਹਾ ਇਹ ਪਾਣੀ, ਹੈ ਨਾ।
ਹੈੱਡ ਵਰਕਸ।
ਸਾਰੇ irrigation ਨੂੰ ਇੱਥੇ ਨਹੀਂ ਲੱਗਦਾ, ਪੰਜਾਬ ਚੋਂ ਨਹੀਂ ਲੱਗਦਾ, ਠੀਕ ਹੈ। ਪੰਜਾਬ ਨੇ ਜਿੰਨਾ ਕੁ ਪਾਣੀ ਸਾਨੂੰ ਦਿੱਤਾ, ਠੀਕ ਹੈ ਨਾ, ਉਹ ਮਤਲਬ ਉਹ ਆਪਾਂ ਹਰਿਆਣੇ ਜਿੰਨਾ ਕੁ ਹੁੰਦਾ ਉਹ ਆਪਾਂ ਯੂਜ਼ ਕਰ ਲੈਂਦੇ ਹਾਂ, ਹੈ ਨਾ। ਹੁਣ 21 ਮਈ ਨੂੰ ਸ਼ਾਇਦ ਦੁਬਾਰਾ, 21 ਮਈ, ਹਾਂ 21 ਮਈ ਨੂੰ ਮੇਰੇ ਖਿਆਲ ਤੇ ਇਹੀ ਡੇਟ ਹੁੰਦੀ ਹੈ ਇਹਨਾਂ ਦੀ, ਹਾਂ, 20 21 ਮਈ ਦੇ ਨਾਲ 4 ਤੋਂ, ਹਾਂ, ਇਹੋ ਜਿਹਾ ਕੁਛ ਹੈ ਇਹਨਾਂ ਦਾ।
ਹਾਂ, ਫਿਰ ਦੁਬਾਰੇ ਸਰਕਲ ਚੱਲੂਗਾ, ਦੁਬਾਰੇ ਛੱਡ ਦੇਣਗੇ। ਹਾਂ, 4 ਤੇ 8 ਮਹੀਨੇ ਹੁੰਦੇ ਨੇ, ਇੱਕ 4 ਮਹੀਨੇ, ਇੱਕ 8 ਮਹੀਨੇ। ਹਾਂ।
21 ਮਈ ਨੂੰ ਇਹਨਾਂ ਨੇ ਦੁਬਾਰਾ ਛੱਡਣਾ ਹੁੰਦਾ ਹੈ ਨਾ, ਮੇਰੇ ਖਿਆਲ 4000 ਕੁ ਕਿਊਸਿਕ ਪਾਣੀ ਹੈ ਨਾ ਇਹ ਤੇ,
ਹੂੰ ਹੂੰ 21 ਮਈ ਨੂੰ ਛੱਡਣਾ ਦੁਬਾਰੇ। ਹਾਂ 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 ਹਾਂ, ਇਹੀ ਰਹਿੰਦਾ ਹੁਣ ਬਸ ਆ 4-5 10 ਕੁ ਦਿਨ ਰਹਿ ਗਏ।
ਹਾਂ, 10 ਕੁ ਦਿਨ ਰਹਿ ਗਏ ਹੈ ਨਾ, ਫਿਰ ਦੁਬਾਰੇ ਤੋਂ ਇਹ ਸਰਕਲ ਚੱਲ ਜਾਣਾ, ਹੈ ਨਾ।
ਹਾਂ ਹਾਂ।
ਤੇ ਉਹ ਤਾਂ ਪੰਜਾਬ ਤੋਂ ਫਿਰ ਵੀ ਫਾਲਤੂ ਦੇ ਰਿਹਾ ਹੈ ਨਾ, ਤੇ ਗੱਲ ਬਾਈ ਲੋਕਾਂ ਦੀ ਨਹੀਂ ਹੈਗੀ, ਫਿਰ ਕਹਿ ਰਹੇ ਅਸੀਂ ਹੈ ਨਾ ਗੱਲ। ਹੁਣ ਚਲੋ ਹਰਿਆਣੇ ਵਾਲੀ ਉਹਦੇ 'ਤੇ ਆ ਜਾ, ਲੋਕਾਂ ਦਾ ਬਹੁਤ ਪਿਆਰ ਆਪਸ ਹੈ ਨਾ ਹਰਿਆਣੇ ਪੰਜਾਬ ਵਾਲਿਆਂ ਦਾ। ਅਸੀਂ ਯਾਰ ਸਾਨੂੰ ਪਤਾ ਵੀ ਇਹ ਤਾਂ ਅੱਡ ਜਿਹੜਾ ਹਰਿਆਣਾ ਪੰਜਾਬ ਕਰਿਆ ਨਾ, ਇਹ ਸਰਕਾਰਾਂ ਨੇ ਕਰਿਆ ਹੈ ਨਾ। ਪਹਿਲਾਂ ਪੰਜਾਬ ਤੋੜਤਾ ਉੱਧਰ ਵਾਲਾ ਹੈ ਨਾ, ਫਿਰ ਇਹਨੂੰ ਪਤਾ ਸੀ ਵੀ ਇਹ ਲੋਕ ਕਿ ਦਿੱਲੀ ਦੇ ਨੇੜੇ ਨੇ ਹੈ ਨਾ, ਵੀ ਇਹ ਕੱਲ੍ਹ ਨੂੰ ਰਾਜ ਵਾਲੇ ਪਾਸੇ ਨੂੰ ਫਿਰ ਵਧਣਗੇ, ਅੱਗੇ ਲੜਦੇ ਨੇ ਹੈ ਨਾ, ਲੜਨ ਵਾਲੇ ਲੋਕ ਨੇ ਭਾਈ ਇਹ ਤਾਂ ਹੈ ਨਾ, ਵੀ ਇਹ ਤਾਂ ਹਮਲਾ ਕਰਨਗੇ ਸਾਰੇ ਪਾਸੇ ਨੂੰ ਆ ਕੇ, ਇਹਨਾਂ ਨੂੰ ਤੋੜੋ ਹੈ ਨਾ।
ਹੂੰ ਹੂੰ ਬਿਲਕੁਲ।
ਵੰਡ ਇਹਨਾਂ ਨੇ ਪਾਈ ਹਰਿਆਣੇ ਪੰਜਾਬ ਵਾਲੀ ਸਾਰੀ ਦੀ ਸਾਰੀ। ਲੋਕਾਂ ਦਾ ਬਹੁਤ ਪਿਆਰ ਸੀਗਾ, ਅੱਜ ਵੀ ਹੈਗਾ ਹੈ ਨਾ।
ਹੂੰ
ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਭਾਈ ਹਰਿਆਣੇ ਪੰਜਾਬ ਨੂੰ ਇਕੱਠਾ ਕਰ ਦਿਓ, ਆਪਾਂ ਆਪਣੇ ਆਪ ਵਰਤ ਲਾਂਗੇ ਹੈ ਨਾ। ਸਿਆਸੀ ਮੈਟਰ ਜਿਹੜੇ ਨੇ ਨਾ ਉਹ ਸਾਈਡ 'ਚ ਹੋਣੇ ਚਾਹੀਦੇ ਨੇ। ਉਹ ਗੱਲ ਜਦੋਂ ਹਰਿਆਣੇ ਵਾਲੇ ਪਾਸੇ ਆ ਜਾਂਦੀ ਹੈ ਨਾ ਪਾਣੀ ਦੀ ਹੈ ਨਾ, ਅਸੀਂ ਤਾਂ ਕਹਿ ਦਿੰਦੇ ਹਾਂ ਭਾਈ, ਅਸੀਂ ਹਰਿਆਣੇ ਵਾਲੇ ਸਾਰੇ ਕਹਿ ਦਿੰਦੇ ਹਾਂ ਹੈ ਨਾ, ਜਿਹੜੇ ਸਾਡੇ ਤੋਂ ਹੇਟ ਕਰਦੇ ਨੇ ਹੈ ਨਾ, ਵੀ ਤੁਸੀਂ ਬੋਲਦੇ ਨਹੀਂ ਹੈਗੇ ਜੀ ਪਾਣੀ ਵਾਲੇ ਮੈਟਰ 'ਤੇ ਹੈ ਨਾ। ਭਾਈ ਅਸੀਂ ਕੀ ਬੋਲੀਏ ਜਦੋਂ ਪੰਜਾਬ ਸਾਨੂੰ ਜਿੰਨਾ ਕੁ ਬਣਦਾ ਓਨਾ ਦੇ ਰਿਹਾ ਸਾਰੇ ਦਾ ਸਾਰਾ।
ਹੂੰ
ਤੁਸੀਂ ਹਰਿਆਣੇ ਸਰਕਾਰ ਨੂੰ ਕੁਐਸਚਨ ਕਿਉਂ ਨਹੀਂ ਕਰਦੇ ਭਾਈ ਵੀ ਜਿਹੜਾ ਯਮੁਨਾ ਵਾਲਾ ਪਾਣੀ ਆ, ਜਿਹੜਾ ਯੂਪੀ ਵਾਲੇ ਪਾਸੇ ਨੂੰ ਜਾਂਦਾ ਆ, ਜਿਹੜਾ ਦਿੱਲੀ ਵਾਲੇ ਪਾਸੇ ਨੂੰ ਜਾਂਦਾ, ਵੀ ਤੁਸੀਂ ਉਹਦੇ 'ਤੇ ਕੀ ਵਰਕ ਕਰਿਆ ਅੱਜ ਤੱਕ ਹਰਿਆਣੇ ਵਾਲੀ ਸਰਕਾਰ ਨੇ ਹੈ ਨਾ, ਵੀ ਉਹਦੇ 'ਤੇ ਦੱਸੋ ਤੁਸੀਂ ਕੀ ਵਰਕ ਕਰਿਆ।
ਹੂੰ ਉਹਨੂੰ ਇੱਧਰ। ਹੂੰ
ਵੀ ਜਿਹੜਾ ਯਮੁਨਾ ਦੀ ਗੱਲ ਕਰਦੇ ਹੈ ਨਾ, ਯਮੁਨਾ ਸਤਲੁਜ YSL ਦੀ ਗੱਲ ਕਰਦੇ ਹੈ ਨਾ, ਵੀ SYL ਦੀ ਤਾਂ ਸਾਰੇ ਹੀ ਗੱਲ ਕਰਦੇ ਨੇ, SYL ਪਿੱਛੇ ਤਾਂ ਸਾਰੇ ਹੀ ਲੜਦੇ ਨੇ ਹੈ ਨਾ, ਵੀ ਤੁਸੀਂ SYL 'ਚ ਪਾਣੀ ਨਹੀਂ ਜੀ ਛੱਡਦੇ ਹੈ ਨਾ, ਵੀ ਤੁਸੀਂ ਉਹਦੇ 'ਤੇ ਕੀ ਕੰਮ ਕਰਿਆ।
ਯਮੁਨਾ ਸਤਲੁਜ। ਹੂੰ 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 YSL। ਹੂੰ ਹੂੰ ਹੂੰ
ਹੁੱਡੇ ਨੇ ਇੱਕ ਹਾਂਸੀ ਨਹਿਰ ਬਣਾਈ ਸੀ ਹੈ ਨਾ, ਹਾਂਸੀ ਉਹਨੂੰ ਭਾਖੜੇ ਤੋਂ ਜੋੜਨਾ ਸੀਗਾ ਸਿੱਧਾ ਹੈ ਨਾ, ਉਹਦੇ ਤੋਂ ਆਇਆ, ਹਾਂ ਉਹ ਸਾਰੀ ਨਾ ਚੱਲਣੀ ਸੀਗੀ ਹੈ ਨਾ।
ਹੂੰ ਇੱਥੋਂ ਨਿਕਲਦੀ ਆ ਤੁਹਾਡੇ ਇੱਧਰੋਂ। ਹਾਂ।
ਇਹ ਰੋਹਤਕ ਹੋ ਗਿਆ, ਭਵਾਨੀ ਹੋ ਗਿਆ, ਹਾਂਸੀ ਹੋ ਗਿਆ, ਇੱਧਰਲੇ ਵਾਲੇ ਅੱਧਾ ਹਣਾ ਕੋਰਸ ਕਰਨਾ ਸੀਗਾ।
ਹੂੰ ਅੱਧਾ ਹਰਿਆਣਾ ਕ੍ਰਾਸ ਕਰ ਦੇਣਾ ਉਹਨੇ। ਹਾਂ।
ਦੱਸੋ ਉਸ ਨਹਿਰ ਪਿੱਛੇ ਤੁਸੀਂ ਕੀ ਕੰਮ ਕਰਿਆ, ਅੱਜ ਉਹ ਠੱਪ ਹੋ ਗਈ ਨਹਿਰ। ਇਹ ਦਾਦੂਪੁਰ ਨਲਵੀ ਵਾਲੀ ਨਹਿਰ ਸੀਗੀ ਹੈ ਨਾ, ਉਹਦੇ 400 ਕਰੋੜ ਦਾ ਪ੍ਰੋਜੈਕਟ ਸੀਗਾ।
ਹੂੰ
ਖੱਟਰ ਨੇ ਆ ਕੇ ਉਹਦੇ ਨਾ ਵੀ 400 ਕਰੋੜ ਰੁਪਈਆ ਨਾ ਦੇਣਾ ਪੈ ਜੇ, ਉਹਨੂੰ ਕਾਟਾ ਹੀ ਮਾਰਤਾ, ਕਹਿੰਦਾ ਇਹ ਨਹਿਰ ਹੀ ਨਹੀਂ ਹੈਗੀ, ਕਹਿੰਦਾ ਨਹਿਰ ਹੀ ਹੈਗੀ ਨਹੀਂ, ਕਹਿੰਦਾ ਇਹ ਨਹਿਰ ਕੈਂਸਲ ਹੀ ਕਰਤੀ, ਕਾਟਾ ਹੀ ਮਾਰਦਾ ਵੀ ਨਹਿਰ ਬੰਦ ਹੋ ਗਈ ਕਹਿੰਦਾ ਸਾਰੇ ਸਾਰੇ।
ਅੱਛਾ, ਉਹ ਨਹਿਰ ਹੀ ਨਹੀਂ ਬਣੀ। ਅੱਛਾ ਅੱਛਾ, ਪਹਿਲਾਂ ਉਹਦੇ ਵਾਸਤੇ ਰੁਪਏ ਜਾਰੀ ਹੋ ਗਏ।
ਹਾਂ, ਪੈਸੇ 400 ਕਰੋੜ ਮੇਰੇ ਖਿਆਲ ਤੋਂ ਜਿਹੜੀ ਹਾਂਸੀ ਵਾਲੀ ਸੀ ਉਹਦੇ ਤੇ 400 ਕਰੋੜ ਰੁਪਈਆ, ਉਹਦੇ ਤੇ ਵੀ ਮੇਰੇ ਖਿਆਲ 300 ਕਰੋੜ ਰੁਪਈਆ ਲੱਗਿਆ ਸੀਗਾ, ਇਹੋ ਜਿਹਾ ਕੁਝ ਇੰਨਾ ਕੁ ਮੈਨੂੰ ਨੌਲੇਜ ਹੈਗੀ ਹੈ ਨਾ, ਪਰ ਉਹ ਕੰਮ ਸਿਰਾ ਨਹੀਂ ਚੜਿਆ ਹੈ ਨਾ।
ਹੂੰ ਅੱਛਾ ਬਾਈ, ਇੱਕ ਨਾ ਗੱਲ ਆਪਾਂ ਜਿਹੜੀ ਚੱਲ ਰਹੀ ਹੈ ਹੁਣ ਟੈਕਨੀਕੈਲਿਟੀ ਦੀ ਹਨਾ, ਪੰਜਾਬ ਕਹਿੰਦਾ ਸਾਡੇ ਕੋਲ ਪਾਣੀ ਨਹੀਂ।
ਹੂੰ
ਪੰਜਾਬ ਤੋਂ ਹੁਣ ਅਸੀਂ ਪੰਜਾਬ ਤੋਂ ਹਾਂ, ਸਾਨੂੰ ਪਤਾ ਹੈ ਬੁਰਾ ਹਾਲ ਹੈ ਪੰਜਾਬ ਦੇ ਵਿੱਚ ਪਾਣੀ ਦਾ, ਤੁਹਾਨੂੰ ਹੀ ਪਤਾ ਹੋਊ ਹਨਾ, ਤੁਸੀਂ ਖੇਤੀਬਾੜੀ ਕਰਦੇ ਹੋ, ਤੁਸੀਂ ਗੱਲਬਾਤ ਕਰਦੇ ਹੋ, ਤੁਸੀਂ ਮੋਰਚਿਆਂ 'ਚ ਜਾਂਦੇ ਹੋ, ਬੁਰਾ ਹਾਲ ਹੋਇਆ ਪਿਆ ਹੈਗਾ।
ਹੂੰ ਬੁਰਾ ਹਾਲ ਹੈ ਬਿਲਕੁਲ ਜੀ। ਬਿਲਕੁਲ ਬਿਲਕੁਲ। ਹੂੰ ਬਿਲਕੁਲ ਜੀ।
ਹੁਣ ਜਿਹੜਾ ਸੀਜ਼ਨ ਚੱਲਣਾ ਮੂਹਰੇ 10-12 ਦਿਨ ਆਉਂਦੇ ਨੇ, ਇਹੀ 15-20 ਦਿਨ ਪਾਣੀ ਪੂਰਾ ਚਾਹੀਦਾ ਪੰਜਾਬ 'ਚ ਫਸਲ ਨੂੰ ਹਨਾ, ਤੇ ਨਾ ਉੱਥੇ ਕੋਈ ਨਹਿਰ ਹੈ, ਤੁਹਾਨੂੰ ਪਤਾ ਇੱਕ ਦੋ ਨਹਿਰਾਂ ਹੈਗੀਆਂ ਜਿਹ 'ਚ ਪਾਣੀ ਹੈ, ਖਾਲ ਹੋਏ, ਸੂਏ ਹੋਏ, ਕੱਸੀਆਂ ਹੋਈਆਂ, ਇਹ ਤਾਂ ਸਾਰਾ ਕੁਝ ਖਤਮ ਹੀ ਹੋ ਗਿਆ ਪੰਜਾਬ 'ਚ ਹੁਣ।
ਹੂੰ ਹੂੰ ਬਿਲਕੁਲ ਚਾਹੀਦਾ ਜੀ, ਬਿਲਕੁਲ। ਹੂੰ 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 ਬਿਲਕੁਲ ਹੋ ਗਿਆ ਬਾਈ।
ਆਹ ਹੁਣ ਠੀਕ ਹੈ, ਪਿਛਲੇ 2 ਸਾਲਾਂ ਦਾ ਜ਼ਰੂਰ ਚੱਲਿਆ, ਇਹ ਸਰਕਾਰ ਨੇ ਮਾੜਾ ਮੋਟਾ ਕੀਤਾ ਹੈਗਾ ਕਿ ਚਲੋ ਉਹਦੇ ਥਰੂ ਮਾੜੇ ਮੋਟੇ ਕੱਸੀਆਂ 'ਚ ਪਾਣੀ ਆਉਣ ਲੱਗਿਆ, ਸੂਇਆਂ 'ਚ ਆਉਣ ਲੱਗਿਆ।
ਹੂੰ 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 ਹੂੰ
ਅਤੇ ਹਰਿਆਣੇ ਜੇ ਆਪਾਂ ਦੇਖਿਆ ਜਾਵੇ ਤਾਂ ਹਰਿਆਣੇ ਦੀ ਕੀ ਸਥਿਤੀ ਹੈਗੀ? ਹਰਿਆਣੇ ਤੁਸੀਂ ਫਸਲਬਾੜੀ ਆਪ ਕਰਦੇ ਹੋ, ਖੇਤੀ ਤੁਸੀਂ ਆਪ ਕਰਦੇ ਹੋ, ਮੋਰਚਿਆਂ 'ਚ ਜਾਂਦੇ ਹੋ, ਤੁਹਾਨੂੰ ਸਾਰਾ ਪਤਾ A to Z ਕਿ ਕਿੱਥੋਂ ਖੇਤੀਬਾੜੀ ਦੇ ਲਈ ਪਾਣੀ ਆਉਣਾ, ਕਿੰਨਾ ਚਾਹੀਦਾ, ਕਿੰਨਾ ਨਹੀਂ ਚਾਹੀਦਾ।
ਹੂੰ ਹੂੰ ਹੂੰ
ਉਹ ਸਾਰਾ ਮੈਂ ਪੁੱਛ ਰਿਹਾ ਕਿ ਕੀ ਸਥਿਤੀ ਆ, ਪਾਣੀ ਸਾਰਾ ਪੂਰਾ?
ਦੇਖੋ ਬਈ ਸਾਡੇ ਵਾਲੇ ਪਾਸੇ ਤੁਸੀਂ ਪੂਰਾ ਪਾਣੀ ਹੈ ਨਾ। ਹੁਣ ਬਾਈ ਮੈਂ ਨਾ ਸੀਜ਼ਨ 'ਚ ਹੀ ਨਾ ਸਿਰਫ ਬੋਰ ਦਾ ਬਟਨ ਦੱਬਦਾ ਆ। ਮੈਨੂੰ 10 ਸਾਲ ਹੋ ਗਏ ਬੋਰ 'ਚ ਪੈਪ ਪਾਏ ਨੂੰ, ਬੋਰ ਨੇ ਪੈਪ ਨਹੀਂ ਮੰਗਿਆ ਅੱਜ ਤੱਕ, ਠੀਕ ਹੈ ਨਾ।
ਅੱਛਾ।
10 ਸਾਲ ਹੋ ਗਏ ਮੈਨੂੰ ਮੈਂ ਬੋਰ 'ਚ ਪੈਪ ਨਹੀਂ ਪਾਇਆ, ਠੀਕ ਹੈ ਨਾ। ਸਿਰਫ ਮੈਂ ਜੀਰੀ ਲਾਉਂਦੇ ਹੋਏ ਹੁਣ ਝੋਨਾ ਲਾਉਂਗਾ, ਉਸ ਟਾਈਮ ਮੈਂ ਜ਼ਰੂਰ 15 ਕੁ ਦਿਨ ਬੋਰ ਦਾ ਬਟਨ ਦੱਬੂੰਗਾ, ਨਹੀਂ ਮੇਰੇ ਕੋਲ ਪਾਣੀ ਇੰਨਾ ਆ ਜਾਂਦਾ ਨਹਿਰ 'ਚੋਂ, ਠੀਕ ਹੈ ਨਾ, ਉਸੇ ਤੋਂ ਹੀ ਨਰਵਾਣੇ ਵਾਲੀ ਚੋਂ ਹੈ ਨਾ, ਭਾਈ ਮੈਨੂੰ ਲੋੜ ਹੀ ਨਹੀਂ ਪੈਂਦੀ।
ਹਾਂ।
ਕਣਕ 'ਚੋਂ ਜਦੋਂ ਅਸੀਂ ਫੋਨ ਮਾਰਦੇ ਹਾਂ ਹੈ ਨਾ ਡਿਪਾਰਟਮੈਂਟ ਦੇ ਅੰਦਰ, ਕਣਕ 'ਚ ਵੀ ਅਗਲੇ ਪਾਣੀ ਛੱਡਦੇ ਨੇ ਸਾਡੇ ਕੋਲ।
ਹੂੰ
ਤਕਰੀਬਨ ਸਾਡਾ ਏਰੀਆ ਹੁਣ ਯਾਰ ਇਹ ਤੁਸੀਂ ਆਉਂਦੇ ਹੋਏ ਫਸਲਾਂ ਦੇਖੀਆਂ ਹੋਣੀਆਂ ਹਰਿਆਣੇ ਦੇ ਅੰਦਰ ਹੈ ਨਾ, ਸਾਰੇ ਦੀ ਸਾਰੀ ਹੈ ਨਾ, ਵੀ ਇਹ ਸਾਰੇ ਮਤਲਬ ਵਧੀਆ ਤਰੀਕੇ ਨਾਲ ਸਰਵਾਈਵ ਕਰ ਰਹੇ ਨੇ ਹੈ ਨਾ।
ਹੂੰ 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 ਹੂੰ
ਹਾਂ, ਕਿਤੇ ਹੈਗੀ ਆ ਲੋੜ, ਇਹੋ ਜਿਹੀ ਗੱਲ ਨਹੀਂ ਹੈਗੀ ਜਿੱਥੇ ਅਸੀਂ ਗੱਲ ਕਰਦੇ ਹਾਂ ਵੀ ਜਿਹੜਾ ਹਿਸਾਰ ਵਾਲੇ ਪਾਸੇ ਹੋ ਗਿਆ, ਰੋਹਤਕ ਹੋ ਗਿਆ, ਭਵਾਨੀ ਵਾਲੀ ਸਾਈਡ ਹੈਗੀ ਆ ਉੱਥੇ ਹੈ ਨਾ।
ਹੂੰ।
ਪਰ ਇਹ ਮਸਲਾ ਐਵੇਂ ਨਹੀਂ ਯਾਰ ਹੱਲ ਹੋਣਾ ਹੈ ਨਾ, ਜਦੋਂ ਤੁਸੀਂ ਸੋਚੇ ਹਾਂ ਇਹ ਹੱਲ ਇਹ ਹਾਂ ਗੱਲ ਕਿਉਂ ਇਹਨਾਂ ਨੇ ਹੱਲ ਨਹੀਂ ਕਰਨਾ, ਠੀਕ ਹੈ, ਕਿ ਇੱਧਰ ਦੇ ਸਿਆਸਤਦਾਨ ਨਹੀਂ ਹੱਲ ਕਰਦੇ ਇਹਨੂੰ, ਉੱਧਰਲੇ ਸਿਆਸਤਦਾਨ ਨਹੀਂ ਇਹਨੂੰ ਹੱਲ ਕਰਦੇ, ਕਿਉਂਕਿ ਇਹਨਾਂ ਨੇ ਮੁੱਦਾ ਬਣਾ ਕੇ ਰੱਖਣਾ।
ਜਿੰਨਾ ਇਹਨੂੰ ਇੰਨੀ ਪਬਲਿਕਲੀ ਕਰਤਾ, ਮੂਹਰੇ ਲਿਆਂਦਾ, ਪ੍ਰੈਸ ਕਾਨਫਰੰਸਾਂ, ਕੈਮਰਿਆਂ ਤੇ ਆ ਗਈਆਂ ਗੱਲਾਂ ਹਨਾ ਸਾਰੀਆਂ। ਹੂੰ ਹੂੰ
ਕੋਈ ਅੱਜ ਦਾ ਮੁੱਦਾ ਥੋੜ੍ਹੀ ਹੈਗਾ ਇਹ।
ਹੂੰ।
2007 'ਚ ਇਹਨਾਂ ਨੇ ਮੇਰੇ ਖਿਆਲ ਦੇ ਬਾਦਲ ਸਰਕਾਰ ਨੇ 2007 'ਚ ਜ਼ਮੀਨਾਂ ਸਿਆਸਤ ਕਿੱਥੇ ਹੋ ਗਈ?
ਉਹੀ ਗੱਲ ਹੈ, ਜੇ ਮੁੱਦੇ ਖਤਮ ਹੋਣਗੇ ਫਿਰ ਸਿਆਸਤ ਕਿੱਥੇ ਹੋਊ?
ਜਿਵੇਂ ਹੁਣ ਦਿੱਲੀ ਦਾ ਉਹ ਕੂੜੇ ਵਾਲਾ ਮੁੱਦਾ ਆ ਹੈ ਨਾ, ਉਹ ਪਹਾੜ ਜਿਹਾ ਵਾਲਾ ਹੈ ਨਾ, ਉਹ ਹਾਂ ਉਹ ਮੈਂ ਇੱਕ ਵਾਰ ਗੱਲ ਵੀ ਸੁਣੀ ਸੀ, ਇਹਨੂੰ ਕਹਿੰਦਾ ਵੀ ਇੱਕ ਬੰਦਾ ਆਇਆ, ਇਹਨੂੰ ਕਹਿੰਦਾ ਭਾਈ ਮੈਂ ਡੰਪ ਜਿਹਾ ਚੱਕ ਦਿੰਦਾ ਕੂੜੇ ਵਾਲਾ, ਵੀ ਮੈਂ ਤੁਹਾਨੂੰ ਪੈਸੇ ਵੀ ਮੈਂ ਹੀ ਦੇਊਂਗਾ ਹੈ ਨਾ, ਪਤਾ ਨਹੀਂ ਕਿੰਨਾ ਹਜ਼ਾਰ ਕਰੋੜ ਰੁਪਈਆ ਕਹਿੰਦਾ ਸੀ ਉਹ ਮੈਂ ਦੇ ਦਿੰਦਾ, ਵੀ ਮੈਂ ਤੋਂ ਬਿਜਲੀ ਬੁਜਲੀ ਬਣਾਵਾਂਗੇ ਹੈ ਨਾ।
ਹੂੰ। ਹਾਂ, ਡੰਪ ਦਾ। ਹੂੰ ਹੂੰ
ਤੇ ਅੱਗੇ ਜਿਹੜੇ ਰਾਜਨੇਤਾ ਬੈਠੇ ਸੀ ਉਹ ਕਹਿੰਦੇ ਨਾ ਭਾਈ, ਕਹਿੰਦਾ ਇਹਦੇ ਨਾਲ ਤਾਂ ਰਾਜਨੀਤੀ ਚੱਲਦੀ ਹੈ ਸਾਰੇ ਦੀ ਸਾਰੀ ਹੈ ਨਾ।
ਹੂੰ
ਤੇ ਇਹਨਾਂ ਦੀ ਰਾਜਨੀਤੀ ਪਾਣੀ ਵਾਲੇ ਮੁੱਦੇ ਚੱਲਦੀ ਹੈ। ਇਹਨਾਂ ਨੂੰ ਪਤਾ ਵੀ ਹਰਿਆਣੇ ਦੇ ਮੈਂਟੈਲਿਟੀ ਨੂੰ, ਲੋਕਾਂ ਦੀ ਮੈਂਟੈਲਿਟੀ ਨੂੰ ਤੇ ਪੰਜਾਬ ਦੀ ਮੈਂਟੈਲਿਟੀ ਨਾਲ ਇਹਨਾਂ ਦੇ ਮਤਭੇਦ ਕਿਵੇਂ ਪਾਉਣੇ ਨੇ। ਇਹਨਾਂ ਕੋਲ ਹੋਰ ਦੱਸੋ ਚਾਹੋ ਕਿਹੜਾ ਮੈਟਰ ਆ ਹੋਰ?
ਹੂੰ
ਹੈ ਹੀ ਨਹੀਂ ਕੋਈ ਮੈਟਰ ਹੋਰ ਇਹਨਾਂ ਕੋਲ ਹੈ ਨਾ। ਆ ਪਾਣੀ ਵਾਲਾ ਮੈਟਰ ਹੈ ਇਹਨਾਂ ਕੋਲ ਹੈ ਨਾ, ਵੀ ਜਿਹੜਾ ਮਤਭੇਦ ਪਾਉਂਦਾ ਆ। ਗੱਲ ਪਤਾ ਕੀ ਹੋ ਜਾਂਦੀ ਹੈ ਬਾਈ, ਹੈ ਨਾ, ਤੁਹਾਨੂੰ ਵੀ ਪਤਾ ਹੈ ਨਾ। ਦੇਖੋ ਅਸੀਂ ਕਹਿੰਦੇ ਜਦੋਂ ਇਨਫ ਹੋ, ਇਨਫ ਦੇ ਰਹੇ ਆ ਯਾਰ ਅਸੀਂ ਤਾਂ ਸਾਰਾ ਹੀ ਪਾਣੀ ਜਦੋਂ ਪੰਜਾਬ ਚੋਂ ਹੋ ਰਿਹਾ ਹੈ ਨਾ, ਜਦੋਂ ਜਦੋਂ ਦੱਸੋ ਵੀ ਹਾਂ ਹਰਿਆਣੇ 'ਚ ਜਾ ਰਿਹਾ ਹੋਵੇ ਪੰਜਾਬ ਵੱਲ ਨੂੰ ਹੈ ਨਾ।
ਹੂੰ
ਹੁਣ 1966 'ਚ ਹਰਿਆਣਾ ਲਹਿਦਾ ਹੋਇਆ ਹੈ ਨਾ, ਠੀਕ ਹੈ ਨਾ, ਉਦੋਂ ਪਹਿਲਾਂ ਤਾਂ ਇਕੱਠੇ ਸੀ ਇਹ ਸਾਰੇ ਦੇ ਸਾਰੇ।
ਹੂੰ ਹੂੰ। ਹਾਂ ਹਾਂ।
ਜੇ ਅੱਜ ਪੰਜਾਬ ਕਹੇ ਵੀ ਭਾਈ ਮੈਨੂੰ ਤਾਂ ਯਮੁਨਾ 'ਚੋਂ ਪਾਣੀ ਚਾਹੀਦਾ ਆ, ਵੀ ਮੇਰਾ ਵੀ ਤਾਂ ਹੱਕ ਸੀ ਹੈ ਨਾ, ਇਹ ਤਾਂ ਲਹਿਦਾ ਹੀ ਹੋਇਆ ਹੁਣ ਹੈ ਨਾ, ਵੀ ਮੈਂ ਤਾਂ ਯਮੁਨਾ 'ਚੋਂ ਨਹਿਰ ਕੱਢ ਕੇ ਲਿਆਉਂਗਾ ਔਰ ਪੰਜਾਬ 'ਚ ਪਾਣੀ ਲੈ ਕੇ ਜਾਊਂਗਾ, ਦੱਸੋ ਬਈ ਤੁਸੀਂ ਅਲਾਉ ਕਰ ਦੋਗੇ?
ਹੂੰ ਹੂੰ
ਹਰਿਆਣੇ ਵਾਲੇ, ਹਰਿਆਣੇ ਦੀ ਸਰਕਾਰ ਅਲਾਉ ਕਰ ਦੂਗੀ ਹੈ ਨਾ? ਉਹ ਤਾਂ ਫੇਰ ਵੀ ਪੰਜਾਬ ਤਾਂ ਫੇਰ ਵੀ ਦੇ ਰਿਹਾ ਸਾਰੇ ਦਾ ਸਾਰਾ, ਕਿਉਂਕਿ ਸਾਨੂੰ ਪਤਾ ਬਈ ਸਾਨੂੰ ਵੀ ਇੱਥੇ ਵੀ ਬਾਬੇ ਨਾਨਕ ਦੀ ਉਹ ਖੇਤੀ ਆ, ਇੱਥੇ ਵੀ ਜੈ ਗੁਰਦੁਆਰੇ ਹੈ ਨਾ, ਗੁਰੂ ਤੇਗ ਬਹਾਦਰ ਜੀ ਚੱਲੇ ਨੇ ਜਦੋਂ ਸ਼ਹੀਦੀ ਦੇਣ ਦਿੱਲੀ ਵਾਲੇ ਪਾਸੇ ਨੂੰ, ਜਦੋਂ ਤੁਸੀਂ ਆਓਗੇ ਨਾ ਸਾਰਾ ਇੱਧਰਲੇ ਪਾਸੇ ਨੂੰ ਸਾਰਾ ਉਹਨਾਂ ਦੀਆਂ ਪੈੜਾਂ ਹੀ ਨੇ ਇੱਥੇ ਨੂੰ ਹੈ ਨਾ।
ਹੂੰ ਹੂੰ
ਇੱਧਰ ਸ਼ਾਹਬਾਦ ਵਾਲੇ ਪਾਸੇ ਨੂੰ ਚਲੇ ਜਾਓਗੇ ਤੁਸੀਂ ਅੱਗਾ ਸਾਰੇ ਦਾ ਸਾਰਾ ਇਹ ਸਾਰਾ ਉਹਨਾਂ ਦੀਆਂ ਪੈੜਾਂ ਨੇ ਹੈ ਨਾ।
ਹੂੰ। ਇੱਥੋਂ ਹੀ, ਹਾਂ।
ਹਾਂ, ਕਿਉਂਕਿ ਉਹਨਾਂ ਦੀ ਖੇਤੀ ਦਿੱਤੀ ਹੋਈ ਹੈ ਨਾ, ਕਿਉਂਕਿ ਦਸਾਂ ਜੋਤ ਹੈ ਨਾ ਬਾਬੇ ਨਾਨਕ ਦੀ ਸੀਗੀ ਸਾਰੇ ਦੀ ਸਾਰੀ ਹੈ ਨਾ।
ਹੂੰ
ਗੱਲ ਉੱਥੇ ਨਹੀਂ ਆਉਂਦੀ, ਗੱਲ ਇੱਥੇ ਆਉਂਦੀ ਹੈ ਵੀ ਇੱਕ ਤਾਂ ਤੁਸੀਂ ਤਾਂ ਲੜੀ ਜਾਂਦੇ ਹੋ ਵੀ ਹਾਂ ਵੀ ਪਾਣੀ ਦੇਣਾ ਨਹੀਂ ਦੇਣਾ, ਭਾਈ ਜਿਹਦੇ ਨਾਲ ਤੁਹਾਨੂੰ ਫਾਇਦਾ ਹੁੰਦਾ ਆ, ਜਦੋਂ ਫੈਕਟਰੀ ਵਾਲੇ ਗੰਦ ਪਾਉਂਦੇ ਨੇ ਇਸ ਧਰਤੀ ਦੇ ਅੰਦਰ, ਪਾਣੀ ਦੇ ਅੰਦਰ, ਉਹਦੇ ਨਾਲ ਕੈਂਸਰ ਬਣਦਾ ਆ, ਪਾਣੀ ਪੀਣ ਯੋਗ ਨਹੀਂ ਰਿਹਾ ਕੋਈ ਵੀ ਹੈ ਨਾ, ਤੁਸੀਂ ਦੇਖ ਹੀ ਰਹੇ ਹੋ।
ਹੂੰ
ਔਰ ਕੱਲ੍ਹ ਨੂੰ ਤੁਸੀਂ ਫਿਰ ਕੀ ਕਰਨਗੇ, ਇਹ ਉਹਦਾ ਕੈਂਸਰ ਦਾ ਹੋਸਪਿਟਲ ਬਣਾ ਦੇਣਗੇ, ਕਹਿਣਗੇ ਵੀ ਦੇਖੋ ਜੀ ਅਸੀਂ ਕਿੰਨਾ ਵਿਕਾਸ ਕਰਿਆ ਜੀ, ਅਸੀਂ ਕੈਂਸਰ ਪੀੜਤਾਂ ਵਾਸਤੇ ਹੋਸਪਿਟਲ ਵੀ ਬਣਾਤਾ ਹੈ ਨਾ। ਵੀ ਜਿਹੜਾ ਕੰਮ ਤੁਸੀਂ ਧਰਤੀ ਹੇਠਲੇ ਪਾਣੀ ਦੇ ਜਿਹੜਾ ਗੰਦਾ ਹੋ ਰਿਹਾ ਹੈ ਨਾ, ਜਿਹੜੇ ਤੇ ਜ਼ਹਿਰਾਂ ਪਾਈਆਂ, ਜ਼ਹਿਰੀ ਇਨਫੈਕਟ ਹੈ, ਉਹਦੇ ਵਾਸਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਕੁਝ ਵੀ ਨਹੀਂ ਕਰ ਰਹੇ। ਤੇ ਹੁਣ ਇਹਨਾਂ ਨੇ ਇੱਕ ਐਕਟ ਸੀਗਾ ਜਿਹਦੇ 'ਚ ਜਦੋਂ ਕੋਈ ਪਾਣੀ ਦੂਸ਼ਿਤ ਕਰੂਗਾ ਉਹਨੂੰ 6 ਸਾਲ ਦੀ ਸਜ਼ਾ ਸੀਗੀ ਹੈ ਨਾ।
ਹੂੰ।
ਬਦਲਤਾ ਇਹਨਾਂ ਨੇ, ਹੁਣ ਸਿਰਫ ਜੁਰਮਾਨੇ ਦੀ ਗੱਲ ਰਹਿ ਗਈ ਵੀ ਇਕੱਲਾ ਜੁਰਮਾਨਾ ਹੋਊਗਾ, ਉਹਨੂੰ ਕੋਈ ਸਜ਼ਾ ਨਹੀਂ ਹੋਊਗੀ ਹੈ ਨਾ।
ਸਜ਼ਾ ਕੋਈ ਨਹੀਂ।
ਵੀ ਜਿਹੜਾ ਕੰਮ ਕਰਨ ਦਾ ਸਰਕਾਰਾਂ ਦਾ ਉਹ ਤਾਂ ਤੁਸੀਂ ਕਰ ਨਹੀਂ ਰਹੇ, ਹਨਾ। ਸਿਰਫ ਇੱਕ ਸਿਆਸੀ ਰੋਟੀਆਂ ਨੇ, ਹਨਾ, ਉਹ ਸੇਕੀ ਜਾਓ ਵੀ ਇਹਨਾਂ ਦੇ ਆਪਸ ਲੋਕਾਂ ਦੇ ਮਤਭੇਦ ਪਾਈ ਜਾਓ। ਆਪਾਂ ਤਾਂ ਭਾਈ ਕੋਈ ਨਹੀਂ ਪਾਉਂਦੇ, ਬਥੇਰਾ ਪਾਣੀ ਆ ਰਿਹਾ ਸਾਡੇ ਕੋਲ ਤਾਂ, ਠੀਕ ਹੈ ਨਾ। ਔਰ ਬਾਬੇ ਦੀ ਮਿਹਰ ਹੋ ਰਹੀ ਹੈ, ਬਾਬੇ ਨਾਨਕ ਦੀ, ਹੈ ਨਾ, ਪੰਜਾਬ ਬਥੇਰਾ ਕੁਛ ਦੇ ਰਿਹਾ, ਹੈ ਨਾ। ਹਾਂ, ਹਰਿਆਣਾ ਦੇਵੇ ਭਾਈ, ਹੈ ਨਾ, ਪੰਜਾਬ ਨੂੰ, ਹੈ ਨਾ, ਜਿੰਨੇ ਕੁ ਬਣਦੇ ਅਗਲੇ ਦੇ ਪੈਸੇ ਦਿਓ, ਹੈ ਨਾ, ਵੀ ਕੀਮਤ ਤਾਂ ਹਰ ਇੱਕ ਚੀਜ਼ ਦੀ ਹੁੰਦੀ ਹੈ ਭਾਈ, ਹੈ ਨਾ। ਹੁਣ ਰਾਜਸਥਾਨ 'ਚ ਦੱਸੋ, ਹੈ ਨਾ, ਉੱਥੇ ਥੋੜ੍ਹਾ ਮਾਰਬਲ ਨਿਕਲਦਾ ਬਾਈ।
ਵਿਧਾਨ ਸਭਾ 'ਚ ਇਹੀ ਗੱਲ ਹੋਈ, ਉਹ ਕਹਿੰਦੇ ਕਿ ਰਾਜਸਥਾਨ ਵਗ ਜਾਓ, ਕਹਿੰਦੇ ਪੱਥਰ ਜਿੰਨਾ ਮਰਜ਼ੀ ਲਿਆਓ ਪਰ ਰੁਪਏ ਦੇਣੇ ਪੈਂਦੇ ਨੇ।
ਹਾਂ, ਲਿਆਓ, ਪੈਸੇ ਦੇਣੇ ਪੈਂਦੇ ਨੇ, ਹੈ ਨਾ।
ਕਹਿੰਦੇ ਤੁਸੀਂ ਵਗ ਜਾਓ ਝਾਰਖੰਡ ਕਿੰਨੀ ਕੋਲਾ ਲਿਆਓ, ਉਹਦੇ ਪੈਸੇ ਆਉਂਦੇ ਨੇ।
ਹਾਂ, ਹੂੰ ਹੂੰ ਹਾਂ ਹਾਂ।
ਉਹ ਕੋਲਾ ਵੀ ਸਿੱਧਾ ਪੰਜਾਬ ਨਹੀਂ ਆਉਂਦਾ, ਉਹ ਵੀ ਘੁੰਮ ਘੁਮਾ ਕੇ ਆਉਂਦਾ ਗਾ ਪੋਰਟਾਂ ਥਰੂ।
ਹੁਣ ਬਥੇਰੇ ਲੋਕ ਕਹਿ ਜਾਣਗੇ ਵੀ ਉਹ ਤਾਂ ਪਾਣੀ ਤਾਂ ਕੁਦਰਤ ਦਾ ਦਿੱਤਾ ਹੋਇਆ। ਫਿਰ ਪਾਣੀ ਕੁਦਰਤ ਦਾ ਦਿੱਤਾ ਹੋਇਆ ਭਾਈ, ਹਾਂ, ਉਹ ਵੀ ਫਿਰ ਭਾਈ ਦੇ ਤਾਂ ਰਹੇ ਆ, ਥੋੜਾ ਦੇ ਰਹੇ ਆ, ਠੀਕ ਹੈ।
ਉਹ ਵੀ ਕੁਦਰਤੀ ਸੋਮੀ ਨੇ। ਹੂੰ ਹੂੰ ਹੂੰ
ਸਾਰਾ ਤਾਂ ਪੰਜਾਬ 'ਚ ਨਹਿਰਾਂ ਜਿੰਨੀਆਂ ਆ ਰਹੀਆਂ ਨੇ, ਹੋਰ ਕਿੱਧਰੋਂ ਆ ਰਹੀਆਂ ਨੇ ਦੱਸੋ, ਕਿੱਧਰ ਪਾਣੀ ਹੈ, ਨਾ।
ਹੂੰ
ਜਿਹੜਾ ਹਰਿਆਣੇ 'ਚੋਂ ਆਉਣਾ ਸੀਗਾ ਯਮੁਨਾ ਵਾਲਾ, ਉਹ ਤੁਸੀਂ ਕੀ ਕਰਿਆ, ਅੱਧਾ ਕੁ ਯੂਪੀ ਵਾਲੇ ਨੂੰ ਪਾਸੇ ਨੂੰ ਭੇਜਦਾ, ਅੱਧਾ ਕੁ ਦਿੱਲੀ ਵਾਲੇ ਨੂੰ ਪਾਸੇ ਨੂੰ ਭੇਜਦਾ।
ਹੂੰ
ਵੀ ਕੁਐਸਚਨ ਹਾਂ ਮਾਰੀ ਕਰਦਾ ਨਾ, ਵੀ ਕੁਐਸਚਨ ਤਾਂ ਜਿਹੜਾ ਹਰਿਆਣੇ ਦੇ ਲੋਕਾਂ ਨੂੰ ਕਰਨਾ ਚਾਹੀਦਾ, ਉਹ ਹਰਿਆਣੇ ਦੀ ਸਰਕਾਰ ਨੂੰ ਕਰਨਾ ਚਾਹੀਦਾ ਵੀ ਜਿਹੜਾ irrigation ਵਾਸਤੇ ਸਾਨੂੰ ਯਮੁਨਾ 'ਚੋਂ ਪਾਣੀ ਚਾਹੀਦਾ ਸੀ, ਉਹਦੇ ਤੋਂ ਦੱਸੋ ਵੀ ਤੁਸੀਂ ਕਿੰਨੀਆਂ ਨਹਿਰਾਂ ਲੈ ਕੇ ਆਏ ਹੋ, ਵੀ ਥੋੜਾ ਬਹੁਤਾ ਤਾਂ ਉਹ ਤੋਂ ਲਿਆਓ, ਚਲੋ ਰਲ ਮਿਲ ਕੇ ਕਰ ਲਓ।
ਨਾਲੋਂ ਕਰਦਾ ਮਾਰ ਹੀ ਆ ਉਹਨਾਂ ਨੂੰ। ਹੂੰ ਹੂੰ
SBL ਦੀ ਗੱਲ ਕਰਦੇ ਆ, ਹੈ ਨਾ, ਵੀ ਇਹ ਛੱਡ ਦੇਣਗੇ ਪਾਣੀ, ਇਹ ਛੱਡ ਦਾਂਗੇ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਨਾ। ਪਰ ਇਹ ਥੋੜੀ ਵੀ ਤੁਸੀਂ ਸਾਰੇ ਇੱਧਰ ਨੂੰ ਲਿਆਉਂਗੇ ਬਈ, ਥੋੜਾ ਇੱਧਰ ਨੂੰ ਕਵਰ ਕਰੋ, ਥੋੜਾ ਇੱਧਰ ਨੂੰ ਕਰੋ, ਤਾਂ ਰਲ ਮਿਲ ਕੇ, ਹਾਂ, ਵੰਡ ਵੰਡ ਕੇ ਚੱਲਿਆ ਕਰਦੇ ਹਨਾ।
ਹੂੰ ਵੰਡ ਲਓ।
ਤੇ ਕੱਲ ਨੂੰ ਭਾਈ ਉਹਨਾਂ ਨੂੰ ਵੀ ਲੋੜ ਹੋਵੇ ਪੰਜਾਬ ਵਾਲਿਆਂ ਨੂੰ ਵੀ ਆਪਾਂ ਯਮਨ ਹੋਵੇ।
ਤੁਸੀਂ ਸਾਂਝੀਵਾਲਤਾ ਦੀ ਗੱਲ ਕਰੀ ਸੀ Navdeep, ਮੇਰੇ ਯਾਦ ਆ ਜਦੋਂ ਮੋਰਚਾ ਸੀ, ਦਿੱਲੀ ਬੈਠੇ ਸੀ, ਤਾਂ ਉਸ ਸਮੇਂ ਹਰਿਆਣੇ 'ਚੋਂ ਹਜ਼ਾਰਾਂ ਲੀਟਰ ਦੁੱਧ ਆਉਂਦਾ ਹੁੰਦਾ ਸੀ ਰੋਜ਼।
ਹਾਂ ਹਾਂ, ਬਿਲਕੁਲ ਆਉਂਦਾ ਜੀ।
ਤੇ ਜਦੋਂ ਪੱਤਰਕਾਰ ਉਹਨਾਂ ਨੂੰ ਪੁੱਛਦੇ ਸੀ ਕਿ ਤੁਸੀਂ ਪਾਣੀ ਦੀ, ਤੁਹਾਡਾ ਪਾਣੀ ਦਾ ਮੁੱਦਾ ਪੰਜਾਬ ਨਾਲ, ਤਾਂ ਉਹ ਕਹਿੰਦੇ ਫਿਰ ਸਾਡਾ ਤਾਂ ਕਹਿੰਦੇ ਕੋਈ ਮੁੱਦਾ ਹੀ ਨਹੀਂ ਪਾਣੀ ਦਾ, ਕਹਿੰਦੇ ਅਸੀਂ ਤਾਂ ਦੁੱਧ ਲੈ ਕੇ ਆਏ ਹਾਂ, ਦੁੱਧ ਪਿਆ ਕੇ ਜਾਵਾਂਗੇ, ਕਹਿੰਦੇ ਸਾਡਾ ਕੋਈ ਰੌਲਾ ਨਹੀਂ, ਉਹ ਕਹਿੰਦੇ ਲੀਡਰਾਂ ਦਾ ਰੌਲਾ।
ਹੂੰ ਹੂੰ ਹਾਂ ਵੀ ਦੇਖੋ, ਹਾਂ ਹਾਂ ਹਾਂ, ਲੀਡਰਾਂ ਦਾ ਰੌਲਾ।
ਤੇ ਉਹੀ ਪੱਤਰਕਾਰਾਂ ਨੇ ਬਾਅਦ ਦੇ ਵਿੱਚ ਫਿਰ ਪੰਜਾਬ ਵਾਲਿਆਂ ਨੂੰ ਪੁੱਛਿਆ ਜਦੋਂ ਉਹ ਦੁੱਧ ਪੀ ਰਹੇ ਸੀ, ਉਹ ਕਹਿੰਦੇ ਤੁਸੀਂ ਦੁੱਧ ਪੀ ਜਾਂਦੇ ਹੋ, ਤੁਸੀਂ ਲੰਗਰ ਲਾਈ ਜਾਂਦੇ ਹੋ ਇਹਨਾਂ ਵਾਸਤੇ, ਇਹ ਤਾਂ ਕਹਿੰਦੇ ਤੁਹਾਡੇ ਹਰਿਆਣੇ ਨਾਲ ਤੁਹਾਡਾ ਪਾਣੀ ਦਾ ਰੌਲਾ।
ਹੂੰ ਹੂੰ ਹਾਂ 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 ਹੂੰ
ਉਹਨਾਂ ਨੇ ਵੀ ਸੇਮ ਗੱਲ ਰਿਪੀਟ ਕੀਤੀ, ਉਹ ਕਹਿੰਦੇ ਪਾਣੀਆਂ ਦਾ ਰੌਲਾ ਸਾਡਾ ਨਹੀਂ, ਇਹ ਤਾਂ ਕਹਿੰਦੇ ਲੀਡਰਾਂ ਦਾ ਬਣਾਇਆ ਹੋਇਆ ਰੌਲਾ ਹੈ, ਸਾਡਾ ਕੋਈ ਰੌਲਾ ਨਹੀਂ।
ਹੂੰ ਹੂੰ ਲੀਡਰਾਂ ਦਾ ਰੌਲਾ। ਹੂੰ ਸਾਡਾ ਸੱਚੀ ਦੇਖੋ, ਜਦੋਂ ਨਾ ਆਪਣਾ ਜਿਹੜੇ ਆਪਣੇ ਸਿੰਘ ਸੀਗੇ, ਖਾੜਕੂ ਸੀਗੇ ਨਾ, ਬਲਵਿੰਦਰ ਸਿੰਘ ਜਟਾਣਾ ਜੀ ਸੀਗੇ, ਹੈ ਨਾ, ਉਸ ਟਾਈਮ ਕੀ ਸੀਗਾ, ਉਸ ਟਾਈਮ ਲਹਿਰ ਸੀਗੀ, ਖਾੜਕੂ ਲਹਿਰ ਸੀ, ਹੈ ਨਾ।
ਹੂੰ
ਉਸ ਟਾਈਮ ਪੰਜਾਬ ਨਾਲ ਬਹੁਤ ਧੱਕਾ ਹੋ ਰਿਹਾ ਸੀਗਾ, ਉਹਦੇ 'ਚ ਇੱਕ ਧੱਕਾ ਵੀ ਆ ਗਿਆ ਵੀ ਪੰਜਾਬ ਦਾ ਪਾਣੀ ਖੋਹਣਗੇ, ਹੈ ਨਾ।
SYL ਬਣਾਓ।
ਹਾਂ, ਉਸ ਟਾਈਮ ਸੈਂਟੀਮੈਂਟਸ ਇਹ ਸੀਗੇ ਵੀ ਪੰਜਾਬ ਨੂੰ ਮਾਰਿਆ ਜਾ ਰਿਹਾ, ਠੀਕ ਹੈ ਨਾ, ਵੀ ਪੰਜਾਬ ਨਾਲ ਗਲਤ ਹੋ ਰਿਹਾ ਹੈ ਨਾ।
ਹੂੰ
ਫਿਰ ਜਾ ਕੇ ਬਲਜਿੰਦਰ ਜਟਾਣਾ ਜੀ ਨੇ ਐਡਾ ਵੱਡਾ ਕਦਮ ਚੱਕਿਆ ਸੀਗਾ, ਹੈ ਨਾ।
ਹੂੰ
ਉਹ ਤਾਂ ਕਰਕੇ ਕਹਿੰਦੇ ਆ ਵੀ ਇਹ ਮੁੱਦੇ ਪੰਜਾਬ ਦੀ ਹੋਂਦ ਨਾਲ ਜੁੜੇ ਹੋਏ ਨੇ, ਹੈ ਨਾ, ਤਾਂ ਕਰਕੇ ਪੰਜਾਬ ਦੇ ਲੋਕ ਸੈਂਸੀਟਿਵ ਨੇ, ਹੈ ਨਾ। ਹੁਣ ਗੱਲ ਜਦੋਂ ਅਸੀਂ ਅੰਦੋਲਨ ਦੀ ਕਰਦੇ ਹਾਂ, ਹੈ ਨਾ, ਹਰਿਆਣੇ ਪੰਜਾਬ ਦਾ ਭਾਈਚਾਰਾ ਅੰਦੋਲਨ 'ਚ ਹੀ ਬਣਿਆ।
ਹੂੰ ਬਿਲਕੁਲ
ਉਹ ਤੋਂ ਪਹਿਲਾਂ ਤਾਂ ਯਾਰ ਸਾਨੂੰ ਆਪ ਦੱਸਦੇ ਹੁੰਦੇ ਸੀਗੇ, ਹੈ ਨਾ, ਮੁੰਡੇ ਕਹਿੰਦਾ ਬਾਈ ਅਸੀਂ ਪੰਜਾਬ 'ਚੋਂ ਚੱਲਣਾ, ਕਹਿੰਦਾ ਵੀ ਸਾਡਾ ਤਾਂ ਮਤਲਬ ਵੀ ਕਹਿਣ ਨੂੰ ਵੀ ਜੀਅ ਨਹੀਂ ਕਰਦਾ ਸੀ ਵੀ ਹਰਿਆਣੇ ਨਾਲ ਕੋਈ ਸਾਂਝ ਪਾਵਾਂਗੇ। ਕਹਿੰਦਾ ਅਸੀਂ ਸਿੱਧੀ ਦਿੱਲੀ ਏਅਰਪੋਰਟ ਤੇ ਜਾ ਕੇ ਬ੍ਰੇਕ ਮਾਰਦੇ ਸੀ, ਹੈ ਨਾ, ਵੀ ਵਿੱਚ ਹਰਿਆਣੇ 'ਚ ਨਹੀਂ ਰੁਕਦੇ ਹੁੰਦੇ ਸੀਗੇ, ਹੈ ਨਾ, ਬਹੁਤ ਘੱਟ ਰੁਕਦੇ ਹੁੰਦੇ ਸੀ, ਕੋਈ ਢਾਬੇ ਤੇ ਰੋਕ ਲਿਆ ਤਾਂ ਰੋਕ ਲਿਆ, ਨਹੀਂ ਮਤਲਬ ਵਿੱਚ 'ਚ ਕੋਈ ਲੈਣ ਦੇਣ ਨਹੀਂ ਹੁੰਦਾ ਸੀਗਾ।
ਚਲੇ ਜਾਂਦੇ। ਹੂੰ ਹੂੰ ਹੂੰ
ਪਰ ਅੱਜ ਸਾਰਿਆਂ ਦੀ ਆਪਸ 'ਚ ਰਿਸ਼ਤੇਦਾਰੀਆਂ ਪੈ ਗਈਆਂ, ਠੀਕ ਹੈ, ਉਹ ਸਾਂਝ ਇੰਨੀ ਬਣੀ, ਉਹ ਸਾਂਝ ਬਣਾਈ ਸਾਰੀ ਅੰਦੋਲਨ ਨੇ ਬਣਾਈ, ਹੈ ਨਾ, ਇਹਨਾਂ ਤੋਂ ਜਰੀ ਨਹੀਂ ਜਾਂਦੀ।
ਹੂੰ
ਠੀਕ ਹੈ ਨਾ, ਵੀ ਇਹਨਾਂ ਨੂੰ ਤੋੜੀਏ ਕਿਵੇਂ ਸਾਂਝ ਨੂੰ, ਹੈ ਨਾ। ਫਿਰ ਇਹੋ ਜਿਹੇ ਕਨਫਲਿਕਟ ਜਿਹੜੇ ਇਹਨੇ ਇਹ ਪੈਦਾ ਕਰਦੇ ਨੇ, ਹੈ ਨਾ, ਸਾਰੇ ਦੇ ਸਾਰੇ। ਅਸੀਂ ਫੇਰ ਕਹਿੰਦੇ ਆ ਵੀ ਪਾਣੀਆਂ ਦਾ ਨਾ ਪੰਜਾਬ ਵਾਲੇ ਮਨਾ ਕਰਦੇ ਨੇ, ਦੱਸੋ ਅੱਛਾ ਕਿਹੜਾ ਕਹਿ ਦੂਗਾ, ਹੈ ਨਾ। ਜਦੋਂ ਅਸੀਂ ਸਾਰਾ ਦਿਨ, ਹੈ ਨਾ, ਪਾਣੀ ਪਿਤਾ ਮਾਤਾ ਧਰਤ ਮੈਂ ਜੋ ਸਾਰਾ ਦਿਨ ਅਸੀਂ ਬਾਣੀ 'ਚ ਆਹੀ ਕੁਝ ਪੜ੍ਹਦੇ ਆ ਬਾਬਾ ਜੀ, ਹੈ ਨਾ, ਵੀ ਫਿਰ ਅਸੀਂ ਦੱਸ ਅਸੀਂ ਕਿਵੇਂ ਮਨਾ ਕਰ ਦਾਂਗੇ ਵੀ ਹਾਂ ਪਵਨ ਗੁਰੂ ਪਾਣਾ ਪਿਤਾ, ਹੈ ਨਾ, ਮਾਤਾ ਧਰਤ ਮਹਿਤ, ਹੈ ਨਾ, ਵੀ ਅਸੀਂ ਜਦੋਂ ਸਾਰਾ ਦਿਨ ਇਹ ਪੜ੍ਹਦੇ ਹਾਂ, ਅਸੀਂ ਕਿਵੇਂ ਪਾਣੀ ਪਿੱਛੇ ਮਨਾ ਕਰ ਦਾਂਗੇ ਕਿਸੇ ਨੂੰ, ਹੈ ਨਾ।
ਪੜ੍ਹਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਐਡੇ ਨਹੀਂ ਹੈਗੇ ਪੰਜਾਬ ਦੇ ਲੋਕ ਤਾਂ ਬਾਬਾ ਜੀ, ਲੰਗਰ ਲਾਣੇ ਵਾਲੇ ਲੋਕ ਨੇ ਜਿਹੜੇ ਜਦੋਂ ਹੜ੍ਹਾਂ 'ਚ ਭਾਈ ਕਨ੍ਹਈਆ ਦੇ ਵਾਰਸ ਨੇ, ਹੈ ਨਾ, ਵੀ ਜਦੋਂ ਆਹ ਬਿਲਕੁਲ ਹੈ ਨਾ, ਵੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਸ਼ਿਕਾਇਤ ਲੈ ਕੇ ਗਏ, ਹੈ ਨਾ, ਭਾਈ ਕਨ੍ਹਈਆ ਜੀ ਦੀ, ਵੀ ਕਹਿੰਦੇ ਤਾਂ ਦੁਸ਼ਮਣਾਂ ਨੂੰ ਵੀ ਕਹਿੰਦੇ ਪਾਣੀ ਪਿਲਾਈ ਜਾਂਦੇ ਨੇ, ਹੈ ਨਾ।
ਭਾਈ ਕਨ੍ਹਈਆ ਦੇ ਵਾਰਸ, ਹਾਂ, ਜਿਹਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ। ਹੂੰ ਹੂੰ
ਉਹ ਕਹਿੰਦੇ ਵੀ ਭਾਈ ਜੀ ਵੀ ਆਹ ਕੀ ਗੱਲ ਆ, ਕਹਿੰਦੇ ਵੀ ਭਾਈ ਵੀ ਇਹ ਤਾਂ ਮੇਰੇ ਕਰਮ ਨੇ, ਮੈਂ ਕਿਵੇਂ ਪਿੱਛੇ ਹਟ ਜਾ ਉਹਨਾਂ ਤੋਂ, ਹੈ ਨਾ।
ਹੂੰ ਹੂੰ
ਕਹਿੰਦਾ ਫਿਰ ਭਾਈ ਪਾਣੀ ਦੇ ਨਾਲ ਉਹਨਾਂ ਦੀ ਮਰ੍ਹਮ ਪੱਟੀ ਵੀ ਕਰਿਆ ਕਰ, ਠੀਕ ਹੈ।
ਹੂੰ
ਵੀ ਇਸ ਤਰ੍ਹਾਂ ਉਹਨਾਂ ਦੇ ਇੱਕ ਭਾਈ ਕਨ੍ਹਈਆ ਜੀ ਦੇ ਵਾਰਸ ਨੇ ਨਾ, ਜਿਹੜੇ ਜਦੋਂ ਸਾਰੇ ਦੇਸ਼ ਦੇ ਅੰਦਰ ਨਾ ਹੜ੍ਹ ਆਉਂਦੇ ਨੇ ਨਾ, ਜਦੋਂ ਪਾਣੀ ਨਾਲ ਤੁਸੀਂ ਡੁੱਬਦੇ ਹੋ ਸਾਰੇ ਦੇ ਸਾਰੇ, ਤੁਸੀਂ ਪਾਣੀ ਪਿੱਛੇ ਕਹੀ ਜਾਂਦੇ ਪਾਣੀ ਨਹੀਂ ਦਿੰਦੇ, ਪਾਣੀ ਦਿੰਦੇ, ਜਦੋਂ ਪਾਣੀ 'ਚ ਡੁੱਬਦੇ ਹੋ ਨਾ ਤੁਸੀਂ, ਦੱਸੋ ਕਿਹੜੀ ਸੰਸਥਾ ਆ, ਕਿਹੜੀ ਸਰਕਾਰ ਆ ਹਰਿਆਣੇ ਦੀ, ਕਿਹੜੀ ਸਰਕਾਰ ਆ ਪੰਜਾਬ ਦੀ ਜਿਹੜੀ ਤੁਹਾਡੇ ਪਿੱਛੇ ਲੰਗਰ ਲਾਉਂਦੀ ਹੈ ਨਾ?
ਹੂੰ
ਇਹੀ ਕਿਰਤੀ ਲੋਕ ਲਾਉਂਦੇ ਨੇ। ਫਿਰ ਅਸੀਂ ਕਹਿੰਦੇ ਵੀ ਲੋਕਾਂ ਦਾ ਆਪਸ 'ਚ ਕੋਈ ਰੌਲਾ ਨਹੀਂ ਹੈਗਾ ਭਾਈ, ਇਹ ਤਾਂ ਹਮੇਸ਼ਾ ਨਾਲ ਖੜੇ ਨੇ, ਇਸ ਦੇਸ਼ ਦੇ ਨਾਲ ਖੜੇ ਨੇ।
ਹੂੰ।
ਅਸੀਂ ਯਾਰ ਦੇਸ਼ ਸਾਡਾ ਵੀ ਆ, ਸਰਕਾਰਾਂ ਮਾੜੀਆਂ ਹੋ ਸਕਦੀਆਂ ਨੇ, ਠੀਕ ਹੈ,
ਸਭ ਤੋਂ ਵੱਧ ਆਰਮੀ 'ਚ ਦੇਖੋ ਤੁਸੀਂ ਪੰਜਾਬ ਹਰਿਆਣਾ ਦੀ ਨੇ।
ਬਿਲਕੁਲ ਠੀਕ ਹੈ। ਉਹੀ ਗੱਲ ਕਹਿੰਦੇ ਆ, ਹੁਣ ਸਾਨੂੰ ਕਈ ਕਹਿਣਗੇ ਵੀ ਇਹ ਤਾਂ ਵੱਖਵਾਦੀ ਨੇ ਜੀ, ਇਹ ਤਾਂ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ।
ਹੂੰ
ਅਸੀਂ ਦੇਸ਼ ਨੂੰ ਤੋੜਨ ਦੀਆਂ ਗੱਲਾਂ ਨਹੀਂ ਕਰਦੇ ਕਦੇ ਵੀ, ਹੈ ਨਾ।
ਹੂੰ
ਜੇ ਅਸੀਂ ਆਪਣੀ ਖੇਤੀ ਪਿੱਛੇ ਸਰਕਾਰਾਂ ਨਾਲ ਲੜਦੇ ਆ ਨਾ, ਇਹਨਾਂ ਵਾਸਤੇ ਕੀ ਹੋ ਗਿਆ ਹੁਣ, ਮੈਂਟੈਲਿਟੀ ਕੀ ਹੋ ਗਈ ਬਾਈ ਦੇਸ਼ ਦੀ ਨਾ, ਵੀ ਦੇਸ਼ ਭਗਤ ਕੌਣ ਆ? ਜਿਹੜਾ ਤਾਂ ਕਹਿ ਦੂਗਾ ਵੀ ਫਲਾਣਾ ਜੈ ਜੀ, ਫਲਾਣਾ ਹਿੰਦ ਜੀ, ਧਮਕਾਣਾ ਜੀ, ਹੈ ਨਾ, ਉਹ ਤਾਂ ਹੋ ਗਿਆ ਦੇਸ਼ ਭਗਤ, ਹੈ ਨਾ।
ਹੂੰ ਹੂੰ
ਜਿਹੜਾ ਸਰਕਾਰ ਨੂੰ ਕੁਐਸਚਨ ਕਰ ਲੂਗਾ ਉਹ ਹੋ ਗਿਆ ਦੇਸ਼ ਧਰੋਹੀ। ਔਰ ਅਸਲੀ ਦੇਸ਼ ਭਗਤ ਨਾ ਇਹ ਲੋਕ ਨੇ ਜਿਹੜੇ ਲੜਦੇ ਨੇ ਦੇਸ਼ ਦੀ ਕਮੀਆਂ ਪਿੱਛੇ ਲੜਨਾ, ਦੇਸ਼ ਦੀ ਜਿਵੇਂ ਹੁਣ ਕਿੱਤਾ ਆਪਣਾ ਖੇਤੀ ਵਾਲਾ ਕਿੱਤਾ ਇਹੋ ਜਿਹਾ ਕੀਤਾ ਜਾਂ ਹਾਂ ਸਾਰੇ ਦੇਸ਼ ਨੂੰ, ਬਾਹਰਲੇ ਦੇਸ਼ਾਂ ਨੂੰ ਵੀ ਰਜਾਉਂਦੇ ਆ ਬਾਈ।
ਹੂੰ। ਸਾਰੇ ਦੇਸ਼ ਨੂੰ ਰਜਾਉਂਦੇ ਆ। ਹੂੰ
ਇੰਨਾ ਕੁ ਮਾਣ ਆ ਨਾ ਖੇਤੀ ਦੇ ਉੱਤੇ ਵੀ ਪੁੱਛੋ ਹੀ ਕੁਛ ਨਾ। ਇਹੋ ਜਿਹੀ ਧਰਤੀ ਆ ਨਾ ਬਾਬੇ ਨਾਨਕ ਦਿੱਤੀ ਹੋਈ, ਸਾਰੀ ਦੁਨੀਆ ਦੇ ਅੰਦਰ ਨਹੀਂ ਹੈਗੀ। ਇੱਕ ਫਸਲ ਬੀਜਦੇ ਆ, ਵਾਹੀ ਕਰਕੇ ਨਾਲ ਦੀ ਨਾਲ ਦੂਸਰੀ ਫਸਲ ਬੀਜ ਦਿੰਦੇ ਆ, ਨਾਲ ਦੀ ਨਾਲ ਤੀਜਰੀ ਬੀਜ ਦਿੰਦੇ ਆ। ਆ ਮੇਰੀ ਤੀਜੀ ਫਸਲ ਆ ਬਾਈ ਸਾਲ ਦੇ ਅੰਦਰ, ਸੂਰਜਮੁਖੀ ਵਾਲੀ ਤੁਹਾਡੇ ਸਾਹਮਣੇ ਹੀ ਖੜੀ ਹੈ, ਠੀਕ ਹੈ ਨਾ।
ਹੂੰ। ਬਿਲਕੁਲ।
ਵੀ ਕੀ ਪਰਮਾਤਮਾ ਨੇ ਕੀ ਸੋਚ ਕੇ ਦਿੱਤਾ ਵੀ ਅਸੀਂ ਤਾਂ ਇਹੋ ਜਿਹੇ ਲੋਕ ਆ ਜਿਹਨੇ ਪਹਿਲਾਂ ਵੀ ਸਾਰਿਆਂ ਦਾ ਹਰਿਤ ਕ੍ਰਾਂਤੀ ਦੇ ਨਾਂ ਤੇ ਪੇਟ ਭਰਿਆ, ਆਪਣੀ ਜ਼ਮੀਨਾਂ ਖਰਾਬ ਕਰੀਆਂ, ਖਾਦ ਇਹਨਾਂ ਨੇ ਸਪਰੇਹਾਂ ਦਵਾਈਆਂ ਪਾ ਪਾ ਕੇ, ਹੈ ਨਾ, ਪਰ ਅਸੀਂ ਕਦੇ ਪਿੱਛੇ ਨਹੀਂ ਹਟੇ
ਅੱਛਾ, ਪਿੰਡ 'ਚ ਕੀ, ਪਿੰਡਾਂ 'ਚ ਕੀ ਮਾਹੌਲ ਹੈ ਇੱਥੇ? ਪਿੰਡਾਂ 'ਚ ਕੀ ਮਾਹੌਲ ਹੈ ਜਦੋਂ ਇੰਨਾ ਰੌਲਾ ਰੱਪਾ ਪਈ ਜਾਂਦਾ ਹੈ ਪਿੰਡ ਵਾਲਿਆਂ ਨੂੰ?
ਬਾਈ। ਕਿਸੇ ਨੂੰ ਨਹੀਂ ਹੈਗਾ, ਨਾ ਨਾ ਨਾ, ਇੱਥੇ ਕੋਈ ਗੱਲ ਵੀ ਨਹੀਂ ਕਰਦਾ ਹਰਿਆਣੇ 'ਚ ਵੀ ਹਾਂ ਵੀ ਐਂ ਹੋਈ ਜਾਂਦਾ, ਇਹੀ ਲੜੀ ਜਾਂਦੇ ਨੇ ਪ੍ਰੈਸ, ਅਸੀਂ ਤਾਂ ਹੱਸੀ ਜਾਂਦੇ ਆ ਇਹਨਾਂ ਨੂੰ, ਹੈ ਨਾ, ਵੀ ਇਹ ਕੀ ਕਰੀ ਜਾਂਦੇ ਨੇ, ਵੀ ਜਦੋਂ ਇਹ ਰੋਲੇ ਵੀ ਸਾਨੂੰ ਪਤਾ ਕੀ ਹੋ ਗਿਆ ਲੋਕ,
ਹੂੰ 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 ਹੂੰ। ਹਾਲਾਂਕਿ ਤੁਸੀਂ ਉਹ ਲੋਕ ਹੋ ਜਿਹੜੇ ਖੇਤੀ ਕਰਦੇ ਹੋ, ਕਿਰਤੀ ਲੋਕ ਜਿਹਨੂੰ ਕਹਿੰਦੇ ਆ।
ਹਾਂ ਜਿਹਨੂੰ ਕਿਰਤੀ ਲੋਕ ਕਹਿੰਦੇ ਨੇ, ਹੈ ਨਾ, ਠੀਕ ਹੈ।
ਹਾਂ।
ਗੱਲ ਪਈ ਨਾ ਲੋਕ ਸਮਝ ਗਏ ਠੀਕ ਹੈ, ਹੁਣ ਲੋਕ ਸਮਝ ਗਏ ਵੀ ਭਾਈ ਵੀ ਇਹ ਤਾਂ ਇਹਨਾਂ ਦਾ ਤਾਂ ਇਹੀ ਕੰਮ ਆ, ਥੋੜ੍ਹੇ ਦਿਨਾਂ ਬਾਅਦ ਇਹ ਤਾਂ ਨਾ ਇਹ ਮੁੱਦੇ ਨੂੰ ਲੈ ਕੇ ਹੀ ਆਉਂਦੇ ਨੇ। ਠੀਕ ਹੈ, ਇਹ ਮੁੱਦਾ ਵੀ ਸਿਆਸੀ ਬਣਾ ਲਿਆ ਇਹਨਾਂ ਨੇ, ਹੈ ਨਾ। ਇਹਨਾਂ ਨੇ ਹੱਲ ਹੁੱਲ ਨੂੰ ਕਰਨਾ ਕੋਈ ਨਹੀਂ ਹੈਗਾ ਵੀ ਆਪਾਂ ਕਿਉਂ ਆਪਸ 'ਚ ਆਪਣਾ ਭਾਈਚਾਰਾ ਖਰਾਬ ਕਰੀਏ, ਅਸੀਂ ਕਿਉਂ ਲੜੀਏ। ਹੁਣ ਯਾਰ ਪਿੰਡ 'ਚ ਸਾਡੇ 'ਚ ਸਾਰੇ ਨਹੀਂ ਹਰਿਆਣੇ 'ਚ ਰਹਿੰਦੇ, ਸਾਰੇ ਤਰੀਕੇ ਦੇ ਲੋਕ ਰਹਿੰਦੇ, BJP ਵਾਲੇ ਵੀ ਰਹਿੰਦੇ ਨੇ ਇੱਥੇ, ਹਨਾ। ਕਦੇ ਵੀ ਨਹੀਂ ਕੋਈ ਮਤਲਬ ਹੀ ਨਹੀਂ ਹੈਗਾ ਕੋਈ ਆ ਕੇ ਕਹਿ ਜੇ ਵੀ ਹਾਂ ਵੀ ਭਾਈ ਤੁਸੀਂ ਪੰਜਾਬ ਦਾ ਪੱਖ ਲੈਂਦੇ ਹੋ ਜੀ, ਹੈ ਨਾ, ਵੀ ਸਾਨੂੰ ਪਾਣੀ ਨਹੀਂ ਦਿੰਦੇ। ਯਾਰ ਕੋਈ ਸਾਡੇ ਨਾਲ ਲੜ ਪਊਗਾ, ਸਾਰੇ ਸ਼ਹਿਰ 'ਚ ਘੁੰਮਦੇ ਆ, ਸਭ ਕੁਝ ਸਾਰਾ ਕਰਦੇ ਆ, ਸਾਰੇ ਹਰਿਆਣੇ 'ਚ ਜਾਂਦੇ ਆ, ਦਿੱਲੀ ਤੱਕ ਜਾਂਦੇ ਆ। ਕੱਲ੍ਹ ਨੂੰ ਰਾਤ ਨੂੰ, ਪਰਸੋਂ ਰਾਤ ਨੂੰ ਫਿਰ ਜਾਵਾਂਗੇ ਦਿੱਲੀ ਵਾਲੇ ਪਾਸੇ।
ਅੱਛਾ, ਆਹ ਇੱਕ ਜਿਹੜੀ 21 ਤਰੀਕ ਨੂੰ ਸ਼ੁਰੂ ਹੋਇਆ ਨਾ ਪਾਣੀ ਤੇ ਅੱਜ ਹੈਗੀ ਹੈ ਤਰੀਕ 6, ਆਹ 15 ਦਿਨ ਦੇ ਲਈ ਪਾਣੀ ਤਾਂ ਹੈਗਾ ਇੱਥੇ ਹਰਿਆਣੇ 'ਚ ਪੂਰਾ।
ਬਈ ਦੇਖੋ, ਅੱਛਾ ਇਹ ਵੀ ਸੁਣਿਆ ਮੈਂ, ਕਹਿੰਦੇ ਪੀਣ ਲਈ ਵੀ ਪਾਣੀ ਨਹੀਂ ਹੈਗਾ, ਕਹਿੰਦਾ
ਹਾਂ ਹਾਂ, ਉਹੀ ਮੈਂ ਗੱਲ ਕਰਦਾ ਕਿਉਂਕਿ ਪੀਣ ਲਈ ਪਾਣੀ ਤਾਂ 4000 ਕਿਊਸਿਕ ਉਹ ਤਾਂ ਜਾ ਹੀ ਜਾਂਦਾ।
ਜਾ ਹੀ ਜਾਂਦਾ 4000 ਕਿਉਂ, 4000 ਤੋਂ ਵੱਧ ਦਿੰਦੇ ਆ ਬਾਈ, ਜਿੰਨਾ 4000 ਮੈਂ ਕਿਹਾ 4500 ਪਲੱਸ ਜਾ ਲਿਆ, ਹੈ ਨਾ।
ਹਾਂ। ਹੂੰ ਹੂੰ 4500 ਪਲੱਸ। ਹੂੰ ਹੂੰ ਇੱਕ ਕਿਊਸਿਕ ਹੁੰਦਾ, ਤੁਸੀਂ ਦੇਖੋ ਇੱਕ ਕਿਊਸਿਕ ਹੁੰਦਾ ਹੈਗਾ ਕਿ ਇੱਕ ਸਕਿੰਟ ਦੇ ਵਿੱਚ ਪਾਣੀ ਜਿਹੜਾ ਉੱਥੋਂ ਚੱਲਦਾ ਭਾਖੜਾ ਤੋਂ, ਇੱਕ ਸਕਿੰਟ ਦੇ ਵਿੱਚ 28 ਲੀਟਰ ਪਾਣੀ।
ਠੀਕ ਹੈ, ਹਾਂ ਚੱਲਦਾ, ਹਾਂ 28 ਲੀਟਰ ਪਾਣੀ।
ਇੱਕ ਮਿੰਟ 'ਚ ਕਿੰਨਾ ਹੋ ਗਿਆ? ਇੱਕ ਘੰਟੇ 'ਚ ਲਾ ਲਓ, 24 ਘੰਟਿਆਂ 'ਚ ਲਾ ਲਓ।
ਘੰਟੇ 'ਚ ਕਿੰਨਾ ਹੋ ਗਿਆ, 24 ਘੰਟੇ 'ਚ ਲਾ ਲਿਆ, ਸਾਲ 'ਚ ਕਿੰਨਾ ਹੋ ਗਿਆ, ਹੈ ਨਾ।
ਹਾਂ ਹਾਂ ਹਾਂ, ਤੁਸੀਂ ਦੇਖੋ ਕਿੰਨੇ ਲੀਟਰ ਹੋ ਜਾਂਦਾ।
ਇਹ ਯਾਰ ਗੱਲ ਨਾ ਬਾਈ, ਹੁਣ ਇਹ BBMG ਇਹਨਾਂ ਨੇ ਤਾਂ ਬਣਾਈ ਸੀ ਇਹ BBMB ਹੈ ਜਿਹੜੀ, ਜੋ ਵੀ ਬਣਾਇਆ ਹੋਇਆ ਇਹਨਾਂ ਨੇ, ਹੈ ਨਾ, ਸੰਸਥਾ ਜੀ।
ਹੂੰ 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 ਹੂੰ
ਇਹ 'ਚ ਇੱਕ ਮੈਂਬਰ ਪੰਜਾਬ ਦਾ ਲਿੱਤਾ ਹੈ ਨਾ, ਇੱਕ ਰਾਜਸਥਾਨ ਦਾ, ਹਿਮਾਚਲ ਦਾ, ਕਿਉਂਕਿ ਸੈਂਟਰ ਨੇ ਆਪਣੇ ਅੰਡਰ ਕਰਨਾ ਇਹਨੇ ਡੈਮ ਡੂਮ ਹੈਗੇ ਨੇ ਜਿੰਨੇ ਵੀ, ਹੈ ਨਾ। ਤੇ ਉੱਦਣ ਇਹਨੇ ਮੀਟਿੰਗ ਬੁਲਾ ਕੇ ਕਹਿੰਦਾ ਜੀ ਅਸੀਂ ਤਾਂ ਪਾਣੀ ਛੱਡਾਂਗੇ, ਹੈ ਨਾ। ਭਗਵੰਤ ਮਾਨ ਨੂੰ ਨਹੀਂ ਉੱਥੇ ਛੱਡ ਭਾਖੜਾ ਜਿਹੜੇ ਆਪਣਾ ਨੰਗਲ ਡੈਮ ਤੋਂ, ਹੈ ਨਾ, ਕਿੱਥੇ ਚਲੇ ਗਏ, ਹੈ ਨਾ।
ਹੂੰ ਬੰਨ ਤੇ, ਹਾਂ।
ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ, ਹੈ ਨਾ। ਉਹ BBMB ਬਣਾਉਣ ਵਾਲੇ ਕੌਣ ਸੀਗੇ? 2021 ਚ ਕਿਹਦੀ ਸਰਕਾਰ ਸੀਗੀ, ਹੈ ਨਾ?
ਹੂੰ
ਆਹੀ ਉਹੀ ਅੱਜ ਕਹਿੰਦੇ ਨੇ, ਅੱਜ ਵਿਰੋਧ 'ਚ ਲੱਗੇ ਹੋਏ ਨੇ, ਹੈ ਨਾ, ਕਾਂਗਰਸ ਵਾਲੇ, ਵੀ ਅਸੀਂ ਤਾਂ ਵਿਰੋਧ ਕਰਦੇ ਹਾਂ ਜੀ, ਪਾਣੀ ਜਾਣਾ ਚਾਹੀਦਾ।
ਹੂੰ
ਅਰੇ ਤੁਸੀਂ ਤਾਂ ਹੈਗੇ ਸੀ, ਤੁਸੀਂ ਤਾਂ ਆਪਣਾ ਇਹਨਾਂ ਦੇ ਟੱਕ ਮਰਵਾਏ ਨੇ ਚਾਂਦੀ ਦੀ ਕਸੀਆਂ ਨਾਲ, ਹੈ ਨਾ।
ਹੂੰ
ਅੱਜ ਤੁਸੀਂ ਰਾਖੇ ਬਣ ਗਏ, ਹੈ ਨਾ, ਪਾਣੀਆਂ ਦੇ, ਹੈ ਨਾ। ਤੇ ਉਹੀ ਆ ਵੀ ਦੇਖੋ ਲੋਕ ਸਮਝਣ ਲੱਗ ਗਏ ਨਾ ਗੱਲਾਂ ਨੂੰ ਵੀ ਭਾਈ ਜੇ ਤੁਸੀਂ ਸਾਰੇ ਲੋਕਾਂ ਨੂੰ ਮੂਰਖੀ ਸੋਚੀ ਜਾਓਗੇ, ਹੈ ਨਾ, ਇੱਕ ਪਾਸੇ ਤੁਸੀਂ ਆਪ ਬਣਾ ਕੇ BBMB ਜੀ, ਹੈ ਨਾ, ਉਹ ਤੋਂ ਬਾਅਦ 2021 'ਚ ਤੁਸੀਂ ਫਿਰ ਜਿਹੜਾ ਇਹ ਆਇਆ ਡਰਾਫਟ ਜਾਂ ਹੈ ਨਾ ਇਹਨਾਂ ਦਾ, ਉਹ ਤੁਸੀਂ ਲਾਗੂ ਕਰਨ ਵਾਲੇ ਤੁਸੀਂ ਲੋਕ, ਸਭ ਕੁਝ ਕਰਨ ਵਾਲੇ ਤੁਸੀਂ ਲੋਕ ਹੋ, ਠੀਕ ਹੈ ਨਾ।
ਹੂੰ ਹੂੰ
ਫਿਰ ਤੇ ਲੜਾਈ ਕੀ ਹੁੰਦੀ ਆ? ਲੜਾਈ ਹਰਿਆਣੇ ਪੰਜਾਬ ਦੀ ਪੈ ਗਈ ਹੈ ਨਾ, ਲੜਾਈ ਸਿਆਸਤ ਦਾ ਕਿਤੇ ਵੀ ਦੇਖ ਲਿਓ ਬਾਬਾ ਜੀ।
ਹੂੰ। ਅੱਛਾ, ਇੱਕ ਬਈ ਜਿਹੜੇ ਆ ਹੁਣ ਪਿੱਛੇ ਜੇ ਡੱਲੇਵਾਲ ਉਹਨਾਂ ਨੇ ਮਰਨ ਵਰਤ ਰੱਖਿਆ ਸੀ ਨਾ, ਇਹਦੇ ਉੱਪਰ ਬੜੇ ਸਵਾਲ ਖੜੇ ਹੋ ਗਏ।
ਹਾਂਜੀ
ਹੁਣ ਉਹਨਾਂ ਦੇ ਆਪ ਦੇ ਜਥੇਬੰਦੀਆਂ ਦੇ ਬੰਦੇ ਹੀ ਚਿੱਠੀਆਂ ਲਿਖਣ ਲੱਗ ਗਏ ਦੋਨਾਂ ਫਾਰਮਾਂ ਦੇ।
ਯਾਰ ਨਾ ਇਹ ਨਾ
ਉਹ ਕਹਿੰਦੇ ਕਿ ਇੰਨਾ ਤਾਂ ਕੋਈ ਬੰਦਾ ਜਿਉਂਦਾ ਰਹਿ ਹੀ ਨਹੀਂ ਸਕਦਾ 130 ਦਿਨਾਂ ਦਾ ਮਰਨ ਵਰਤ ਰੱਖ ਕੇ। ਉਹ ਸਾਰਾ ਕੁਝ ਕਹਿਣ ਲੱਗ ਗਏ ਕਿ ਤਾਂ ਮਿਲ ਵੰਡ ਕੇ ਕਹਿੰਦੇ ਸਾਰਾ ਕੁਝ ਹੋਇਆ, ਮੋਰਚਾ ਲੱਗਿਆ, ਫਿਰ ਉੱਠਿਆ ਵੀ ਉਵੇਂ ਹੀ। ਇਹਨਾਂ ਦੇ ਕੀ ਤੁਸੀਂ ਕੀ ਕਹਿਣਾ?
ਗੱਲ ਪਤਾ ਕੀ ਹੈ ਬਾਈ ਨਾ, ਮੈਂ ਤੈਨੂੰ ਗੱਲ ਦੱਸਦਾ ਇੱਕ, ਹੈ ਨਾ।
ਤੁਸੀਂ ਵਿੱਚ ਵੀ ਰਹਿ ਕੇ ਆਏ ਹੋ, ਸਾਰਾ ਦੇਖਿਆ। ਹਾਂ।
ਅਸੀਂ ਕੀ ਸੋਚਦੇ ਹਾਂ ਵੀ ਜਦੋਂ ਸਾਡੇ ਤੇ ਕੋਈ ਪੈਸਿਆਂ ਦਾ ਇਲਜ਼ਾਮ ਲਾਊਗਾ ਵੀ ਇਹ ਤਾਂ ਜਥੇਬੰਦੀਆਂ ਵਾਲੇ ਤਾਂ ਨਾ ਪੈਸੇ ਖਾਂਦੇ ਨੇ, ਹੈ ਨਾ, ਠੀਕ ਹੈ ਨਾ, ਇਹ ਤਾਂ ਵਿਕੇ ਹੋਏ ਨੇ, ਇਹਨਾਂ ਦੀ ਸਰਕਾਰਾਂ ਨਾਲ ਸਾਂਝ ਆ। ਇਹ ਪਤਾ ਉਹ ਕੌਣ ਲੋਕ ਕਰਦੇ ਨੇ? ਜਿਨ੍ਹਾਂ ਨੇ ਨਾ ਤਾਂ ਮੋਰਚੇ 'ਚ ਜਾਣਾ ਹੁੰਦਾ ਹੈ, ਨਾ ਜਿਨ੍ਹਾਂ ਨੇ ਕਦੇ ਰੁਪਈਏ ਦੀ ਕਦੇ ਮੋਰਚੇ 'ਚ ਪਰਚੀ ਕਟਾਈ ਹੁੰਦੀ ਹੈ ਨਾ।
ਹੂੰ
ਜਿਹੜਾ ਬੰਦਾ ਮੋਰਚੇ 'ਚ ਗਿਆ ਹੋਊਗਾ, ਜਿਹਨੇ ਮੋਰਚੇ ਦੇ ਹਾਲਾਤ ਦੇਖੇ ਹੋਣਗੇ, ਜਿਹਨੇ ਉੱਥੇ ਸਫ਼ਰ ਕਰਿਆ ਹੋਊਗਾ ਉੱਥੇ ਦੇ ਹਾਲਾਤਾਂ ਦੇ ਅੰਦਰ, ਹੈ ਨਾ, ਔਰ ਜਿਹਨੇ ਕੋਈ 500 ਰੁਪਏ ਦੀ ਪਰਚੀ ਕਟਾਈ ਹੋਊਗੀ, ਉਹ ਬੰਦਾ ਕਦੇ ਮਾੜਾ ਨਹੀਂ ਬੋਲਦਾ। ਕਿਉਂਕਿ ਲੋਕ ਹੋ ਗਏ ਬਾਈ ਆਰਾਮ ਪ੍ਰਸਤ ਜ਼ਿਆਦਾ, ਹੈ ਨਾ।
ਹੂੰ
ਹੁਣ ਲੋਕਾਂ ਨੇ ਜਾਣਾ ਤਾਂ ਹੁੰਦਾ ਨਹੀਂ, ਹੈ ਨਾ, ਬਥੇਰਿਆਂ ਨੇ, ਹੈ ਨਾ, ਫਿਰ ਉਹ ਗੱਲਾਂ ਬਣਾਉਂਦੇ ਨੇ।
ਵੀ ਹੈ ਨਾ, ਹੁਣ ਯਾਰ ਆਪ ਤਾਂ ਜਾਣਾ ਨਹੀਂ ਹੈ ਨਾ, ਹੁਣ ਯਾਰ ਕੁਛ ਤਾਂ ਕਹਿਣਾ ਹੈ ਵੀ ਯਾਰ ਮੈਂ ਵੀ ਤਾਂ ਯਾਰ ਹੁਣ ਪਿੰਡਾਂ 'ਚ ਸੱਤਾਂ ਤਾਂ ਲੱਗਦੀਆਂ ਨੇ ਸੰਝ ਨੂੰ, ਜਾਣਾ ਉਹਨਾਂ ਨੇ ਹੈ ਨਹੀਂ ਹੈ ਨਾ।
ਵੀ ਬਦਨਾਮ ਕਰੀਏ। ਹੂੰ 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 ਹੂੰ
ਫਿਰ ਉਹ ਗੱਲਾਂ ਕਰਦੇ ਨੇ ਵੀ ਭਾਈ ਇਹ ਤਾਂ ਵਿਕੇ ਹੋਏ ਨੇ, ਇਹ ਤਾਂ ਇਹ ਨੇ, ਇਹ ਤਾਂ ਫਲਾਣਾ ਨੇ, ਧਮਕਾਣਾ ਨੇ। ਜੇ ਮੋਰਚੇ ਨਾ ਰਲ ਮਿਲ ਕੇ ਚੱਲੇ ਹੁੰਦੇ ਨਾ, ਅੱਜ ਮੇਰੀ 29 ਤਰੀਕ ਨੂੰ ਵੀ ਤਰੀਕ ਸੀਗੀ, ਫਿਰ ਮੇਰੀ 2 ਤਰੀਕ ਨੂੰ ਵੀ ਤਰੀਕ ਸੀ, ਮੈਂ 5 ਤਰੀਕ ਨੂੰ ਤਰੀਕ ਭੁਗਤੇ ਆਇਆ, ਮੇਰੇ ਖਿਆਲ ਤੋਂ ਅਗਲੇ ਮਹੀਨੇ ਦੀ ਫਿਰ 10 ਤਰੀਕ ਨੂੰ ਲੱਗੀ ਹੋਈ ਆ।
ਹੂੰ
ਇਹਨਾਂ ਕੇਸਾਂ ਦੀ ਕਹਿ ਰਿਹਾ ਮੈਂ ਹਜੇ ਜਿਹੜੇ ਇਸ ਮੋਰਚੇ ਦੇ ਪਏ ਹੋਏ ਨੇ, ਚੱਡੇ ਅਸੀਂ ਪੜਵਾ ਲਏ, 4 ਮਹੀਨੇ ਅਸੀਂ ਜੇਲ੍ਹਾਂ ਕੱਟਿਆ ਏ।
ਹੂੰ ਹੂੰ ਹੂੰ
ਡੱਲੇਵਾਲ ਸਾਹਿਬ ਦੀ ਹਾਲਤ ਅਸੀਂ ਆਪ ਦੇਖੀ ਹੋਈ ਆ ਕਮਰੇ ਅੰਦਰ, ਕਿਹਨੇ ਨਹੀਂ ਦੇਖੀ ਭਾਈ?
ਹੂੰ
ਜਦੋਂ ਉਹਨਾਂ ਨੂੰ ਸਟੇਜਾਂ ਤੋਂ ਉਤਾਰਦੇ ਸੀ, ਕੋਈ ਲੁੱਕ ਕੇ ਥੋੜੀ ਮਰਨ ਵਰਤ ਕਰਦੇ ਸੀਗੇ ਵੀ ਕਮਰੇ ਦੇ ਅੰਦਰ ਬਾਹਰ ਹੀ ਨਹੀਂ ਨਿਕਲੇ, ਕਿਸੇ ਨੇ ਹਾਲਾਤ ਨਹੀਂ ਡੱਲੇਵਾਲ ਸਾਹਿਬ ਦੇ ਦੇਖੇ।
ਹੂੰ
ਮਰਨਾ ਬਚਾਉਣਾ ਉਸ ਪਰਮਾਤਮਾ ਦੇ ਹੱਥ 'ਚ ਆ। ਜੇ ਉਹ ਚਾਵੇ ਵੀ ਇੱਕ ਸਾਲ ਐਵੇਂ ਰੱਖਣਾ ਆ ਤਾਂ ਇੱਕ ਸਾਲ ਵੀ ਐਵੇਂ ਰੱਖਣਗੇ, ਹੈ ਨਾ। ਬਾਪੂ ਸੂਰਤ ਸਿੰਘ ਦੇਖੋ ਕਿੰਨਾ ਟਾਈਮ ਰਹੇ ਨੇ, ਹੈ ਨਾ।
ਹੂੰ
ਤੇ ਇਹ ਤਾਂ ਬਾਈ, ਔਰ ਮੈਂ ਤਾਂ ਨਾ ਇੱਕ ਦੋ ਬੰਦੇ ਦੀ ਇਹੋ ਜਿਹੀ ਦੇਖੀ ਜਿਹੜੇ ਕਮਰੇ 'ਚ ਬੈਠੇ ਨੇ, ਜਾ ਕੇ ਮਿਲ ਕੇ ਆਏ ਨੇ, ਸਭ ਕੁਝ, ਕਹਿੰਦੇ ਸਾਨੂੰ ਕਮਰੇ 'ਚ ਨਹੀਂ ਵੜਨ ਦਿੱਤਾ, ਹੈ ਨਾ। ਇਹ ਸਭ ਭਾਂਡਣ ਦਾ ਹੁੰਦਾ। ਇਹ ਜਿਵੇਂ ਆਪਣੇ ਫੋਰਮ ਸੀ, ਹੈ ਨਾ, SKM ਸੀਗਾ, ਉਹ ਬਹੁਤ ਵੱਡਾ ਬਣ ਗਿਆ ਸੀ ਬਾਈ, ਉਹ ਐਡਾ ਹੋ ਗਿਆ ਸੀ ਵੀ ਸਾਨੂੰ ਵੀ ਮਾਣ ਹੋ ਗਿਆ ਸੀਗਾ ਨਾ, ਕਿਉਂਕਿ ਯਾਰ ਨਾ 2020 ਤੋਂ ਪਹਿਲਾਂ ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਸੀਗਾ ਵੀ ਯਾਰ ਖੇਤੀ ਪਿੱਛੇ ਕਿਹਨੂੰ ਬਚਾਵਾਂਗੇ, ਕਿਵੇਂ
ਹੂੰ। ਹੁਣ ਤੁਸੀਂ ਦੇਖ ਲਓ ਪੰਜਾਬ Haryana ਕਿੱਡਾ ਕੁ ਸਟੇਟਾਂ ਨੇ, ਕਿੰਨੀਆਂ ਕੁ ਇੱਥੇ ਜਥੇਬੰਦੀਆਂ ਬਣ ਗਈਆਂ।
ਕਿੰਨੇ ਕੁ, ਹਾਂ, ਤੇ ਵੀ ਬਹੁਤ ਵੱਡੀ ਆ ਇਹਨਾਂ ਦਾ ਯਾਰ, ਬਹੁਤ ਵੱਡਾ ਪਲੇਟਫਾਰਮ ਬਣ ਗਿਆ ਸੀ SKM।
ਹੂੰ
ਤੇ ਸਰਕਾਰਾਂ ਨੂੰ ਚੁੱਭਦਾ ਸੀਗਾ ਵੀ ਇਹਨਾਂ ਨੂੰ ਤੋੜੋ, ਫਿਰ ਸਿਆਸੀ 'ਚ ਬਾੜਤੇ ਵੀ ਹਾਂ ਇਲੈਕਸ਼ਨ ਲੜੋ, ਹੈ ਨਾ, ਠੀਕ ਆ, ਅੱਧੇ ਕੁ ਉਹਦੇ 'ਚ ਵੰਡ ਗਏ ਆਪਸ 'ਚ, ਹੈ ਨਾ।
ਹੂੰ ਹੂੰ
ਫਿਰ ਆਪਣਾ ਉਹਨਾਂ ਨੂੰ ਕਿਹਾ ਭਾਈ ਲੜ ਲੈਂਦੇ MSP ਪਿੱਛੇ, ਹੈ ਨਾ, ਕਿਉਂਕਿ ਇਲੈਕਸ਼ਨਾਂ ਤੋਂ ਪਹਿਲਾਂ ਹੀ ਟਾਈਮ ਹੁੰਦਾ ਬਾਈ ਲੜਨ ਦਾ, ਹੈ ਨਾ।
ਹੂੰ
ਜਦੋਂ ਹੁਣ ਵੱਡੇ ਇਲੈਕਸ਼ਨ ਆਏ ਹੋਏ ਨੇ, ਇਹ ਉਦੋਂ ਹੀ ਮੰਗਾਂਗੇ ਇਹਨਾਂ ਤੋਂ ਵੀ ਭਾਈ ਦੇ ਦਿਓ ਸਾਨੂੰ ਕੁਝ ਹੋਰ, ਗਿਆ ਹੁਣ ਦੇ ਰਹੇ ਨੇ ਇਹ, ਠੀਕ ਹੈ।
ਹੂੰ
ਹੁਣ ਜਿਵੇਂ ਤੇ ਆਪਣਾ ਇਹਨਾਂ ਨੇ ਆਪਣਾ ਥੋੜ੍ਹਾ ਜਿਹਾ ਹੁਣ ਪਾੜ ਪੂੜ ਜੇ ਪਾਤੇ ਹੈ ਨਾ, ਕੁਛ ਕਾਈਆਂ ਨੇ ਜਥੇਬੰਦੀਆਂ, ਇਹ ਹੋ ਗਿਆ ਵੀ ਨਾ ਜਥੇਬੰਦੀਆਂ ਦਾ ਹੁਣ ਕੀ ਹੋ ਗਿਆ ਹਿਸਾਬ ਕਿਤਾਬ ਜਿੰਨਾ ਕੁ ਮੈਨੂੰ ਲੱਗਦਾ ਸਭ ਆਪਣੇ ਕੈਡਰ ਦੀ ਲੜਾਈ ਲੜ ਰਹੇ ਨੇ, ਠੀਕ ਹੈ।
ਹੂੰ। ਅੱਛਾ, ਇੱਕ
ਜਿਹੜੇ ਵੱਡੇ ਲੀਡਰ ਨੇ, ਹੈ ਨਾ, ਉਹ ਕਹਿੰਦਾ ਵੀ ਮੇਰਾ ਕੈਡਰ ਵੱਡਾ ਹੋ ਜੇ, ਮੇਰਾ ਨਾਂ ਵੱਡਾ ਹੋ ਜੇ, ਮੇਰੇ ਨਾਲ ਲੋਕ ਜੁੜ ਜਾਣ, ਮੈਂ ਜੁੜ ਜਾਣ।
ਇੱਕ Navdeep ਅਖੀਰ ਤੇ ਨਾ
ਪਰ ਕਿਸਾਨਾਂ ਦੀ ਗੱਲ ਕਰਨੀ ਚਾਹੀਦੀ ਹੈ ਵੀ ਜਦੋਂ ਤੁਸੀਂ ਇਕੱਠੇ ਨਹੀਂ ਹੋਵੋਗੇ ਹੱਲ ਨਹੀਂ ਹੋਣਗੇ।
ਇੱਕ ਸਾਂਝੀਵਾਲਤਾ ਸੰਦੇਸ਼ ਜ਼ਰੂਰ ਦਿਓ ਇੱਕ ਤੁਸੀਂ ਪੰਜਾਬ Haryana ਲੋਕਾਂ ਨੂੰ, ਕਿਉਂਕਿ ਜਿਹੜਾ ਪਾਣੀ ਦਾ ਮੁੱਦਾ ਚੱਲ ਰਿਹਾ, ਕਿਉਂਕਿ ਤੁਹਾਨੂੰ ਲੋਕ ਸੁਣਦੇ ਨੇ, ਯੂਥ ਖਾਸ ਕਰਕੇ ਤੁਹਾਨੂੰ ਸੁਣਦਾ।
ਹਾਂ ਬਾਈ ਦੇਖੋ, ਅਸੀਂ ਤਾਂ ਦੇਖੋ ਪਾਣੀ ਵਾਲੇ ਮੁੱਦੇ 'ਤੇ ਅਸੀਂ ਤਾਂ ਇੱਕ ਗੱਲ ਕਹਿੰਦੇ ਹਾਂ ਭਾਈ, ਹਰਿਆਣੇ ਵਾਲਿਆਂ ਨੂੰ ਵੀ ਕਹਿੰਦੇ ਹਾਂ, ਪੰਜਾਬ ਵਾਲਿਆਂ ਨੂੰ ਵੀ ਕਹਿੰਦੇ ਹਾਂ, ਬਾਈ ਦੇਖੋ ਅਸੀਂ ਆਪਣਾ ਭਾਈਚਾਰਾ ਬਣਾ ਕੇ ਰੱਖਣਾ। ਪੰਜਾਬ ਸਾਨੂੰ ਬਹੁਤ ਪਾਣੀ ਦੇ ਰਿਹਾ, ਸਾਡੀ ਨਹਿਰਾਂ ਤੱਕ ਵੀ ਪਾਣੀ ਆਉਂਦਾ ਆ, ਪੀਣ ਵਾਲਾ ਵੀ ਬਈ ਅਸੀਂ ਤਾਂ ਪਿਆਸੇ ਮਰੇ ਨਹੀਂ ਹੈਗੇ ਹੁਣ ਤੱਕ ਵੀ, ਜਿਹੜਾ ਇਹ ਵੀ ਪੀਣ ਵੀ ਜੋਗਾ ਵੀ ਪਾਣੀ ਨਹੀਂ ਹੈਗਾ ਕਹਿੰਦੇ, ਹੈ ਨਾ, ਵੀ ਸਭ ਕੁਝ ਠੀਕ ਆ।
ਹੂੰ ਇਹ ਬਿਆਨਬਾਜ਼ੀ ਅਗਲੀ।
ਹਾਂ ਬਿਆਨਬਾਜ਼ੀ ਹੈ ਨਾ, ਜੇ ਤੁਸੀਂ ਹਰਿਆਣੇ 'ਚ ਵਿਚਰੋਗੇ ਤੁਹਾਨੂੰ ਉਹ ਵੀ ਪਤਾ ਲੱਗ ਜੂਗਾ, ਹੈ ਨਾ। ਹਾਂ ਦੇਖੋ BJP ਵਾਲੇ ਤਾਂ ਭਾਈ ਬੋਲਦੇ ਹੀ ਨੇ, ਹੈ ਨਾ, ਅਗਲੇ ਤਾਂ ਕਹਿਣਗੇ ਵੀ ਹਾਂ ਸਾਡੇ ਕੋਲ ਤਾਂ ਕੁਝ ਨਹੀਂ ਹੈਗਾ, ਕਿਉਂਕਿ ਜਿਹੜੇ ਯਾਰ ਜਿਨ੍ਹਾਂ ਦੀ ਸਿਆਸਤ ਹੈ ਉਹਨਾਂ ਨੇ ਚਲਾਉਣੀ ਹੁੰਦੀ ਹੈ, ਹੈ ਨਾ।
ਹੂੰ
ਤੇ ਆਪਣਾ ਪਿਆਰ ਬਣਿਆ ਹੋਇਆ ਬਈ ਸਾਰਿਆਂ ਨੂੰ, ਹੈ ਨਾ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਪਿਆਰ ਬਣਾ ਕੇ ਰੱਖਣਾ ਸਾਰਿਆਂ ਦਾ ਸਾਰਾ, ਹੈ ਨਾ। ਉਹ ਵਾਹਿਗੁਰੂ ਇੰਨਾ ਕੁ ਦੇ ਦੂਗਾ ਪਾਣੀ ਪੂਣੀ ਸਾਰਿਆਂ ਨੂੰ, ਹੈ ਨਾ। ਹੁਣ ਮੀਂਹ ਪੈ ਜਾਣਗੇ, ਠੀਕ ਹੈ, ਹੁਣ ਦੀ ਵਾਰ ਦੱਸਿਆ ਵੀ ਹੋਇਆ ਮਾਨਸੂਨ ਕਹਿੰਦੇ ਬਹੁਤ ਤਕੜਾ ਹੈ, ਹੈ ਨਾ ਭਾਈ, ਫਿਰ ਓਟਿਆ ਵੀ ਨਹੀਂ ਜਾਂਦਾ ਕਿਸੇ ਤੋਂ, ਹੈ ਨਾ।
ਹੂੰ। ਬਹੁਤ ਜ਼ਿਆਦਾ।
ਉਹ ਫਿਰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੜਾ ਕੰਮ ਕਰਨ ਦਾ ਨਾ ਉਹ ਕਰ ਲਓ, ਠੀਕ ਹੈ। ਜੇ ਪਾਣੀ ਵਾਲਾ ਮਸਲਾ ਵੀ ਹੱਲ ਕਰਨਾ ਨਾ ਤਾਂ ਵੀ ਬੈਠ ਕੇ ਕਰ ਲਓ, ਪਰ ਉਹਦੀ ਸਿਆਸਤ ਦੂਰ ਹੋਣੀ ਚਾਹੀਦੀ, ਹੱਲ ਹੋ ਜਾਊਗਾ ਮਸਲਾ, ਹੈ ਨਾ।
ਹੂੰ
ਤੇ ਦੂਜਾ ਜਿਹੜਾ ਪਾਣੀ ਗੰਦਾ ਹੋ ਰਿਹਾ ਧਰਤੀ ਦੇ ਅੰਦਰ, ਉਹਦੇ ਲਈ ਕੰਮ ਕਰ ਲਓ। ਤੇ ਤੀਜਾ ਜਿਹੜੇ ਹੁਣ ਬਾਰਿਸ਼ਾਂ ਆਉਣਗੀਆਂ, ਹੜ੍ਹ ਆਉਣਗੀਆਂ ਨਾ, ਉਹਨਾਂ ਡਰੇਨਾਂ ਨੂੰ ਸਾਫ਼ ਕਰ ਲਓ।
ਉਹਦੀ ਤਿਆਰੀ।
ਜਿਹੜੇ ਕੰਮ ਕਰਨ ਦੇ ਨੇ ਸਰਕਾਰਾਂ ਦੇ, ਪ੍ਰੈਸ ਕਾਨਫਰੰਸਾਂ ਕਰਦੀਆਂ ਨੇ, ਉਹ ਕਰ ਲਓ ਜਿਹੜੇ ਕੰਮ ਕਰਨ ਦੇ ਨੇ, ਹੈ ਨਾ।
ਹੂੰ
ਚਾਹੇ ਹਰਿਆਣੇ ਦੀ ਸਰਕਾਰ ਹੋਗੀ, ਜਿਹੜੀ ਪੰਜਾਬ ਦੀ ਹੋਗੀ, ਇਹ ਪਾੜ ਨਾ ਛੱਡ ਦਿਓ।
ਹੂੰ
ਅਸੀਂ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਹਾਂ, ਜੇ ਨਹੀਂ ਵੀ ਕੋਈ ਸਮਝਦਾ ਹੋਊਗਾ ਸਾਡੀ ਵੀਡੀਓ ਦੇਖ ਕੇ ਸਮਝ ਲਊਗਾ ਭਾਈ, ਹੈ ਨਾ।
ਹੂੰ
ਨਹੀਂ ਹੋਰ ਵੀ ਸਮਝਾਉਣਗੇ, ਸਮਝਾਉਣ ਵਾਲੇ ਬਹੁਤ ਲੋਕ ਨੇ, ਹੈ ਨਾ, ਸਮਝਾ ਲਾਂਗੇ ਸਾਰਿਆਂ ਨੂੰ। ਸੋਸ਼ਲ ਮੀਡੀਆ ਦਾ ਟਾਈਮ ਆ, ਹੁਣ ਤੁਹਾਡੀਆਂ ਗੱਲਾਂ 'ਚ ਨਹੀਂ ਆਉਂਦੇ। ਜਾਂ ਤਾਂ ਬਾਈ ਕੋਈ ਵੀਡੀਓ ਹਰਿਆਣੇ 'ਚ ਕਿਸੇ ਆਮ ਲੋਕ ਦੀ ਆਈ ਆ ਵੀ ਹਾਂ ਵੀ ਅਸੀਂ ਮਰ ਗਏ ਜੀ, ਹੈ ਨਾ?
ਹੂੰ ਨਹੀਂ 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 ਨਹੀਂ।
ਆਈ ਕਿਸੇ ਦੀ? ਕਿਸੇ ਦੀ ਪੰਜਾਬ 'ਚ ਆਈ ਆ ਵੀ ਅਸੀਂ ਤੁਹਾਨੂੰ ਐ ਨਹੀਂ ਕਰਦੇ ਜੀ, ਇਹ ਨਹੀਂ ਦਿੰਦੇ, ਉਹ ਨਹੀਂ ਦਿੰਦੇ, ਫਲਾਣਾ ਨਹੀਂ ਦਿੰਦੇ, ਢਮਕਾਣਾ ਨਹੀਂ ਦਿੰਦੇ?
ਹੂੰ
ਸਭ ਸਿਆਸਤ ਦੀ ਲੜਾਈ ਆ, ਸਿਆਸਤ ਤੋਂ ਬਚਣਾ ਬਾਈ, ਹੈ ਨਾ, ਆਪਣਾ ਪਿਆਰ ਬਣਾ ਕੇ ਰੱਖਣਾ। ਤੇ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਠੀਕ ਹੈ ਨਵਦੀਪ ਬਾਈ।
ਚੜ੍ਹਦੀ ਕਲਾ ਬਾਬੇ।
ਤਾਂ ਇਹ ਸਨ ਸਾਡੇ ਨਾਲ ਨਵਦੀਪ, ਜਿਸ ਨੂੰ ਅਸੀਂ ਵਾਟਰ ਕੈਨਨ ਵਾਲਾ ਦੇ ਨਾਮ ਨਾਲ ਜਾਣਦੇ ਹਾਂ, ਔਰ ਬਹੁਤ ਵਧੀਆ ਜਿਹੜਾ ਉਹਨਾਂ ਨੇ ਗੱਲਾਂ ਇਸ ਦੇ ਉੱਪਰ ਕੀਤੀਆਂ, ਔਰ ਖਾਸ ਤੌਰ ਤੇ ਭਾਈਚਾਰਕ ਸਾਂਝ ਦੀ ਸਾਨੂੰ ਬੇਹੱਦ ਲੋੜ ਹੈ, ਕਿਉਂਕਿ ਸਿਆਸਤ ਇੱਕ ਪਾਸੇ ਚੱਲਦੀ ਰਹਿਣੀ ਹੈ ਪਰ ਆਪਸੀ ਪਾੜੇ ਇਹ ਨਹੀਂ ਪੈਣੇ ਚਾਹੀਦੇ। ਔਰ ਪੰਜਾਬ ਹਰਿਆਣਾ ਜਿਵੇਂ ਪਹਿਲਾਂ ਇਕੱਠਾ ਸੀ, ਹੁਣ ਵੀ ਇਕੱਠਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਇਕੱਠੇ ਰਹਿਣਗੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਜਲਬੇੜਾ।